ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਆ ਸੰਦੀਪ ਸਿੰਘ ਖਰਲ। ਕੱਲ ਜਦੋਂ ਪ੍ਰਦੀਪ ਕਲੇਰ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ, ਜਿਹੜੇ akalidal ਦੇ ਆਗੂ ਨੇ, ਉਹ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਤਾਂ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਨਾਮ ਦਾ ਜ਼ਿਕਰ ਕੀਤਾ ਸੀਗਾ। ਉਹ ਨਾਮ ਸੀ ਵੀਰਪਾਲ ਕੌਰ ਇੰਸਾ ਹੋਣਾ ਦਾ। ਹਾਲਾਂਕਿ ਜਦੋਂ ਉਹਨਾਂ ਨੇ ਇਹਨਾਂ ਦੇ ਨਾਮ ਦਾ ਜ਼ਿਕਰ ਕੀਤਾ ਤਾਂ ਜਿਹੜੇ ਸ਼ਬਦ ਉਹਨਾਂ ਨੇ ਵਰਤੇ ਇੱਕ ਔਰਤ ਵਾਸਤੇ, ਉਹ ਸ਼ਬਦ ਜਿਹੜੇ ਆ ਉਹ ਬਿਲਕੁਲ ਨਹੀਂ ਵਰਤੇ ਜਾਣੇ ਚਾਹੀਦੇ ਸੀਗੇ। ਪਰ ਕਿਉਂਕਿ ਇਸ ਵੇਲੇ akalidal ਦੇ ਵਿੱਚ ਹਲਚਲ ਬਹੁਤ ਜ਼ਿਆਦਾ ਤੇਜ਼ ਹੈ, ਜਦੋਂ ਤੋਂ ਪ੍ਰਦੀਪ ਕਲੇਰ ਵੱਖ-ਵੱਖ ਚੈਨਲਸ ਦੇ ਉੱਤੇ ਇੰਟਰਵਿਊ ਕਰ ਰਹੇ ਆ ਔਰ ਨਿਸ਼ਾਨੇ ਦੇ ਉੱਤੇ ਉਹ ਲੈ ਰਹੇ ਆ ਸੁਖਬੀਰ ਸਿੰਘ ਬਾਦਲ ਨੂੰ। ਸਾਡੇ ਨਾਲ ਇਸ ਵਕਤ ਮੌਜੂਦ ਨੇ ਵੀਰਪਾਲ ਕੌਰ ਇੰਸਾ ਹੋਣੀ, ਜਿਨ੍ਹਾਂ ਦਾ ਜ਼ਿਕਰ ਵਿਰਸਾ ਸਿੰਘ ਵਲਟੋਹਾ ਹੋਣਾ ਨੇ ਕੀਤਾ ਸੀਗਾ, ਔਰ ਨਾਲ ਦੀ ਨਾਲ ਜਿਹੜੇ ਵੀਰਪਾਲ ਕੌਰ ਹੋਣੀ ਆ, ਇਹ ਪ੍ਰਦੀਪ ਕਲੇਰ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਜਿਹੜੇ ਆ ਇਹ ਕਰਨ ਜਾ ਰਹੇ ਆ ਕਿ ਕਿਸ ਤਰ੍ਹਾਂ ਪ੍ਰਦੀਪ ਕਲੇਰ ਤੇ ਇਹਦੇ ਕੁਝ ਸਾਥੀ ਜਿਹੜੇ ਡੇਰੇ ਦੇ ਵਿੱਚ ਵੱਡੇ ਅਹੁਦਿਆਂ ਤੇ ਨੇ, ਇਹ ਡੇਰੇ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ, ਡੇਰੇ ਦੀ ਜਿਹੜੀ ਰੰਗਤ ਆ ਉਹਨੂੰ ਵਿਗਾੜਨਾ ਚਾਹੁੰਦੇ ਆ, ਔਰ ਇਹ ਸਭ ਦੇ ਪਿੱਛੇ ਹੱਥ ਦੱਸਿਆ ਜਾ ਰਿਹਾ ਭਾਜਪਾ ਦਾ, ਭਾਰਤੀ ਜਨਤਾ ਪਾਰਟੀ ਦਾ। ਅਸੀਂ ਗੱਲਬਾਤ ਦਾ ਸਿਲਸਿਲਾ ਵੀਰਪਾਲ ਕੌਰ ਹੋਣਾ ਦੇ ਨਾਲ ਸ਼ੁਰੂ ਕਰਦੇ ਹਾਂ। ਬਤੌਰ ਟੀਚਰ ਇਹ ਰਿਟਾਇਰ ਹੋਏ ਨੇ ਔਰ ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰਪਾਲ ਕੌਰ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿ ਸ੍ਰੀ ਅਕਾਲ ਜੀ।
ਵੀਰਪਾਲ ਜੀ, ਕੱਲ ਜਦੋਂ ਵਿਰਸਾ ਸਿੰਘ ਵਲਟੋਹਾ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਤੁਹਾਡਾ ਨਾਮ ਆਉਂਦਾ। ਤੁਸੀਂ ਪਹਿਲੀ ਵਾਰ ਟੀਵੀ ਦੇ ਉੱਤੇ ਨਹੀਂ ਆ ਰਹੇ ਹੋ, ਇਹ ਤੋਂ ਪਹਿਲਾਂ ਵੀ ਤੁਸੀਂ ਕਈ ਵੱਖ-ਵੱਖ ਚੈਨਲਸ ਦੇ ਉੱਤੇ ਆਏ ਹੋ।
ਹਾਂਜੀ
ਵਿਰਸਾ ਸਿੰਘ ਵਲਟੋਹਾ ਜਦੋਂ ਤੁਹਾਨੂੰ ਸੰਬੋਧਨ ਕਰਦੇ ਆ ਤਾਂ ਉਹਨਾਂ ਦੇ ਮਨ ਦੇ ਵਿੱਚ ਇੰਨਾ ਗੁੱਸਾ ਤੁਹਾਡੇ ਪ੍ਰਤੀ ਕਿਉਂ ਸੀਗਾ?
ਹਾਂਜੀ। ਹਾਂ ਵੀਰ ਜੀ, ਮੈਨੂੰ ਤਾਂ ਖੁਦ ਸਮਝ ਨਹੀਂ ਲੱਗੀ, ਕਿਉਂਕਿ ਨਿਊਜ਼ ਅਠਾਰਾਂ ਤੇ ਜਿਹੜੀ ਗੱਲ ਉਦੋਂ ਮੈਂ ਰੱਖੀ ਸੀ, ਮੇਰਾ ਉਹ ਖੁਦ ਦਾ ਕੋਈ ਬਿਆਨ ਨਹੀਂ ਸੀ। ਮੈਂ ਸਿਰਫ ਉਦੋਂ ਇਹ ਕਿਹਾ ਸੀ ਵੀ ਸ਼ਸ਼ੀਕਾਂਤ ਜੀ ਕੀ ਕਹਿ ਰਹੇ ਆ, ਵੀ ਤੁਸੀਂ ਉਹਨਾਂ ਨੂੰ ਸੁਣੋ। ਮੈਂ ਯਾਦਵਿੰਦਰ ਨੂੰ ਤਿੰਨ ਵਾਰੀ ਇਹ ਗੱਲ ਕਹੀ ਵੀ ਸ਼ਸ਼ੀਕਾਂਤ ਜੀ ਕੀ ਕਹਿ ਰਹੇ ਆ, ਵੀ ਤੁਸੀਂ ਉਹਨਾਂ ਨੂੰ ਸੁਣੋ, ਕਿਉਂਕਿ ਮੈਂ ਉਹਨਾਂ ਦੀਆਂ ਵੀਡੀਓ ਸੁਣੀਆਂ ਸੀ।
ਸ਼ਿਕਾਰ
ਤੇ ਉਹਨਾਂ ਉਹ ਮੈਨੂੰ ਬਾਰ-ਬਾਰ ਪੁੱਛਣ ਲੱਗੇ ਵੀ ਕੀ ਕਹਿੰਦੇ, ਕੀ ਕਹਿੰਦੇ। ਮੈਂ ਉਹਨਾਂ ਨੂੰ ਦੱਸਤਾ ਵੀ ਸ਼ਸ਼ੀਕਾਂਤ ਜੀ ਦਾ ਇਸ ਤਰ੍ਹਾਂ ਬਿਆਨ ਆ ਵੀ ਸੁਖਬੀਰ ਬਾਦਲ ਸਾਹਿਬ ਜੀ ਦਾ ਨਾਮ ਆਉਂਦਾ। ਉਹ ਕਹਿੰਦੇ ਵੀ, ਵੀ ਮੈਂ ਉਦੋਂ ਇੰਟੈਲੀਜੈਂਸ ਦਾ ਏਡੀਜੀਪੀ ਸੀ ਤੇ ਮੇਰੇ ਹੱਥੀਂ ਹੋਇਆ ਸਾਰਾ ਕੁਛ, ਤੇ ਵੀ ਜਿਹੜੀ ਡਰੈਸ ਦਿੱਤੀ ਆ ਗੁਰੂ ਸਾਹਿਬ ਨੂੰ ਵੀ ਗੁਰੂ ਜੀ ਨੂੰ ਵੀ ਉਧਰੋਂ ਗਈ ਹੈ। ਉਸ ਤੋਂ ਬਾਅਦ ਉਹਨਾਂ ਨੇ ਫਿਰ ਮੇਰਾ ਜਿਹੜਾ ਸੀਗਾ ਮਤਲਬ ਕਿ ਕੱਟ ਕੱਟ ਕੇ ਇਸ ਚੀਜ਼ ਲਾਈ ਗਈ, ਇਹ ਚੀਜ਼ ਨਹੀਂ ਦੱਸੀ ਗਈ ਵੀ ਇਹ ਸ਼ਸ਼ੀਕਾਂਤ ਦੇ ਬਿਹਾਫ ਤੇ ਦੱਸੀ ਹੈ, ਮੇਰਾ ਆਪਦਾ ਖੁਦ ਦਾ ਬਿਆਨ ਨਹੀਂ ਸੀ ਉਹ। ਤੇ ਪਰ ਹੁਣ ਜਦੋਂ ਮੈਂ ਦੇਖਿਆ ਵੀ ਸਰਦਾਰ ਵਲਟੋਹਾ ਜੀ ਬੋਲ ਰਹੇ ਸੀ, ਪਹਿਲਾਂ ਉਹ ਮੇਰੇ ਬਾਰੇ ਬੋਲੇ, ਗਲਤ ਬੋਲੇ, ਬਹੁਤ ਵਰਡਿੰਗ ਜੋ ਉਹਨਾਂ ਨੇ ਸ਼ਬਦਾਵਲੀ ਬੋਲੀ ਹੈ ਉਹ ਬਹੁਤ ਜ਼ਿਆਦਾ ਘਟੀਆ ਸ਼ਬਦਾਵਲੀ ਬੋਲੀ ਹੈ। ਦੂਸਰਾ, ਜਦੋਂ ਜਿਹੜੀ ਗੱਲ ਮੈਂ ਕਹੀ, ਕਹਿੰਦੇ ਵੀ ਉਹ ਵੀ ਬੋਲੀ, ਫਿਰ ਕਹਿੰਦਾ ਵੀ ਅਸੀਂ ਰੌਲਾ ਰੂਲਾ ਪਵਾ ਕੇ ਉਹ ਚੁੱਪ ਕਰਾ ਲਈ ਤੇ ਹੁਣ ਪਤਾ ਨਹੀਂ ਉਹ ਕਿੱਥੇ ਗਈ ਹੋਈ ਹੈ।
ਤਾਂ ਇਹਦਾ ਮਤਲਬ ਜਦੋਂ ਮੇਰੇ ਤੇ ਇਹਨਾਂ ਨੇ ਕੇਸ ਬਣਵਾਏ, ਮਾਨਹਾਨੀ ਦੇ ਕੇਸ ਪਾਏ, ਜਗ੍ਹਾ ਜਗ੍ਹਾ ਮੇਰੇ ਪੁਤਲੇ ਵੀ ਸੜਵਾਏ ਗਏ ਔਰ ਜਗ੍ਹਾ ਜਗ੍ਹਾ ਤੇ ਮਤਲਬ ਐਸ ਐਚ ਓ ਨੂੰ ਬਹੁਤ ਸਾਰੇ ਥਾਵਾਂ ਤੇ ਮੇਰੇ ਖਿਲਾਫ ਕੰਪਲੇਂਟ ਦਿੱਤੀਆਂ ਗਈਆਂ। ਖੁਦ ਸੁਖਬੀਰ ਬਾਦਲ ਜੀ ਜਾ ਕੇ ਵੀ ਮੋਹਾਲੀ ਤੇ ਚੰਡੀਗੜ੍ਹ ਜਾ ਕੇ ਉਹਨਾਂ ਨੇ ਵੀ ਖੁਦ ਮਤਲਬ ਕਿ ਮੇਰੇ ਖਿਲਾਫ ਕੰਪਲੇਂਟ ਕੀਤੀ। ਇਹਦਾ ਮਤਲਬ ਮੇਰੇ ਤੇ ਪ੍ਰੈਸ਼ਰ ਬਣਾਉਣ ਵਾਸਤੇ ਵੀ ਮੈਂ ਕੋਈ ਮਤਲਬ ਜਿਵੇਂ ਸ਼ਸ਼ੀਕਾਂਤ ਜੀ ਮੁੱਕਰ ਗਏ ਉਵੇਂ ਕੋਈ ਮੁੱਕਰਾਂ ਆਪਦੇ ਬਿਆਨ ਤੋਂ, ਜਾਂ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਇਸੇ ਕਰਕੇ ਮੇਰੇ ਤੇ ਕੀਤਾ। ਹੁਣ ਉਹਨਾਂ ਨੇ ਖੁਦ ਹੀ ਸੱਚ ਬੋਲਤਾ ਵੀ ਅਸੀਂ ਰੌਲਾ ਰੂਲਾ ਪਵਾ ਕੇ ਉਹਨੂੰ ਚੁੱਪ ਕਰਾਇਆ। ਉਸ ਤੋਂ ਬਾਅਦ ਉਹ ਖੁਦ ਹੀ ਹੈਰਾਨੀ ਤਾਂ ਇਸ ਗੱਲ ਦੀ, ਖੁਦ ਹੀ ਜੋ ਵਰਡਿੰਗ ਮੈਂ ਉਸ ਸਮੇਂ ਬੋਲੀ ਸੀ ਉਹ ਵਰਡਿੰਗ ਉਹਨਾਂ ਨੇ ਖੁਦ ਰਿਪੀਟ ਕੀਤੀ ਹੈ ਵੀ ਇਸ ਤਰ੍ਹਾਂ ਹੀ ਮਤਲਬ ਇੱਕ ਏਡੀਜੀਪੀ ਵੀ ਸੀ, ਉਹਦੇ ਬਾਰੇ ਉਹਨਾਂ ਬਾਰੇ ਵੀ ਉਹ ਗਲਤ ਸ਼ਬਦ ਬੋਲ ਹੀ ਰਹੇ ਆ ਵੈਸੇ, ਤੇ ਨਾਲ ਦੱਸ ਵੀ ਰਹੇ ਆ ਵੀ ਉਹ ਵੀ ਉਹਨੇ ਵੀ ਦਾਅਵਾ ਕੀਤਾ ਸੀ ਇਸ ਤਰ੍ਹਾਂ ਵੀ ਡਰੈਸ ਆ ਜਿਹੜੀ ਉਹ ਮਤਲਬ ਇੱਧਰੋਂ ਗਈ ਹੈ, ਤੇ ਪਰ ਕਹਿੰਦਾ ਬਾਅਦ ਦੇ ਵਿੱਚ ਉਹ ਮੁੱਕਰ ਗਿਆ।
ਹੂੰ
ਇਹ ਵਰਡਿੰਗ ਖੁਦ ਹੀ ਉਹ ਬੋਲ ਰਹੇ ਆ। ਤੇ ਹੈਰਾਨੀ ਤਾਂ ਮੈਨੂੰ ਇਸ ਗੱਲ ਦੀ ਹੈ ਜੀ, ਅਸੀਂ ਮਤਲਬ ਕਿ ਸਿਰਾਂ ਦੇ ਉੱਤੇ ਪੱਗ ਬੰਨ੍ਹ ਲੈਂਦੇ ਹਾਂ ਔਰ ਦਾੜੇ ਪ੍ਰਕਾਸ਼ ਕਰ ਲੈਂਦੇ ਹਾਂ, ਪਰ ਮੈਨੂੰ ਇਹ ਦੱਸਿਆ ਜਾਵੇ, ਮੈਂ ਕੱਲ੍ਹ ਵੀ ਇਹੀ ਪੁੱਛਿਆ ਵੀ ਵਲਟੋਹਾ ਸਾਹਿਬ ਇਹ ਦੱਸ ਦੇਣ ਵੀ ਉਹ ਕਿਹੜੇ ਧਰਮ ਨੂੰ ਮੰਨਦੇ ਆ ਤੇ ਕਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਇਹ ਸਿੱਖਿਆ ਦਿੱਤੀ ਹੈ ਵੀ ਇਸ ਤਰ੍ਹਾਂ ਇੱਕ ਔਰਤ ਨੂੰ ਬੋਲਿਆ ਜਾਂਦਾ। ਕਿਉਂਕਿ ਮੈਂ ਨਾਮ ਸ਼ਬਦ ਲੈਣ ਤੋਂ ਪਹਿਲਾਂ ਮੈਂ ਉੱਨੀ ਸੌ ਪਚਾਨਵੇਂ ਚ ਆਪਦੀ ਸ਼ਾਦੀ ਤੋਂ ਬਾਅਦ ਨਾਮ ਸ਼ਬਦ ਲਿਆ ਜੀ, ਤਾਂ ਸਾਡਾ ਸਾਰਾ ਪਰਿਵਾਰ ਸਿੱਖੀ ਨੂੰ ਹੀ ਬਿਲੋਂਗ ਕਰਦਾ।
ਹੂੰ
ਹੁਣ ਵੀ ਅਸੀਂ ਇਹ ਨਹੀਂ ਹੈ ਮੈਂ ਦਸ ਗੁਰੂ ਸਾਹਿਬਾਨਾਂ ਦਾ ਅੱਜ ਐਜ ਮੈਂ ਸੋਸ਼ਲ ਸਾਇੰਸ ਟੀਚਰ ਜਿਹੜਾ ਸੀਗਾ ਉਹ ਮਤਲਬ ਕਿ ਮੈਂ ਜੁਆਇਨਿੰਗ ਸੀ ਮੇਰੀ, ਤੇ as a lecturer political science ਮੈਂ ਮਤਲਬ ਕਿ ਵੀ ਆਰ ਐਸ ਲਈ ਹੈ। ਤਾਂ ਵੀਰ ਜੀ ਮੈਂ ਬਹੁਤ ਜ਼ਿਆਦਾ ਸਿੱਖ ਇਤਿਹਾਸ ਪੜ੍ਹਿਆ ਤੇ ਬਹੁਤ ਜ਼ਿਆਦਾ ਗੁਰੂਆਂ ਨਾਲ ਮਤਲਬ ਪ੍ਰੇਮ ਰੱਖ ਕੇ ਤੇ ਇੱਕ ਇੱਕ ਚੀਜ਼ ਰਿਸਰਚ ਕਰੀ ਹੈ। ਗੁਰਬਾਣੀ ਨੂੰ ਸਾਹਿਬ ਸ਼੍ਰੀ ਸੁਖਮਨੀ ਸਾਹਿਬ ਤੋਂ ਮੈਂ ਸੇਧ ਲੈ ਕੇ ਹੀ ਮੈਂ ਮਤਲਬ ਨਾਮ ਸ਼ਬਦ ਲਿਆ ਸੀ। ਮੈਨੂੰ ਇੱਕ ਵੀ ਪ੍ਰੇਮੀ ਨੇ ਮੋਟੀਵੇਟ ਨਹੀਂ ਸੀ ਕੀਤਾ। ਮੇਰੇ ਸਹੁਰੇ ਜਾਂ ਪੇਕੇ ਪਰਿਵਾਰ ਚੋਂ ਕਿਸੇ ਦਾ ਨਾਮ ਸ਼ਬਦ ਨਹੀਂ ਸੀ ਉੱਨੀ ਸੌ ਪਚਾਨਵੇਂ ਚ ਜਦੋਂ ਮੈਂ ਲਿਆ। ਪਰ ਮੈਂ ਕਿਤੇ ਵੀ ਨਾ ਸਿੱਖ ਗੁਰੂ ਸਾਹਿਬਾਨਾਂ ਦਾ, ਨਾ ਮੈਂ ਸਾਡੇ ਕੋਈ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਾਂ ਮੈਂ ਕਿਸੇ ਹੋਰ ਬਾਣੀ ਦੇ ਵਿੱਚ, ਕਿਸੇ ਵੀ ਸਿੱਖ ਕਿਸੇ ਵੀ ਧਰਮ ਦੀ ਬਾਣੀ ਦੇ ਵਿੱਚ ਮੈਂ ਇਹ ਨਹੀਂ ਪੜ੍ਹਿਆ ਵੀ ਔਰਤ ਨੂੰ ਅਸੀਂ ਘਟੀਆ ਸ਼ਬਦਾਵਲੀ ਬੋਲਦੇ ਹਾਂ। ਤੇ ਇਸੇ ਕਰਕੇ ਮੈਂ ਪੁੱਛਿਆ ਸੀ ਵੀ ਉਹ ਦੱਸਣ, ਕਿਉਂਕਿ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਾਂ ਦੇਖਿਆ ਜਾਂ ਆਪਾਂ ਜੇ ਦੇਖੀਏ ਪਹਿਲੇ ਪਾਤਸ਼ਾਹ, ਉਹ ਤਾਂ ਔਰਤਾਂ ਦੇ ਹੱਕ ਦੇ ਵਿੱਚ ਬਹੁਤ ਖੜੇ ਆ ਜੀ। ਉਹਨਾਂ ਨੇ ਤਾਂ ਬਹੁਤ ਮਾਣ ਸਤਿਕਾਰ ਦਿੱਤਾ ਔਰਤਾਂ ਨੂੰ, ਹਨਾ, ਵੀ ਜੋ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇੱਥੋਂ ਤੱਕ ਗੁਰੂ ਨਾਨਕ ਦੇਵ ਜੀ ਕਹਿ ਗਏ। ਫਿਰ ਮੈਂ ਇੱਕ ਹੋਰ ਗੱਲ ਪੁੱਛਦੀ ਹਾਂ, ਗੁਰਬਾਣੀ ਸਾਨੂੰ ਸਿਖਾਉਂਦੀ ਹੈ ਵੀ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਤੇ ਫਿਰ ਅਸੀਂ ਕਿਹੜਾ ਮਿੱਠਾ ਬੋਲਦੇ ਹਾਂ ਕਿ ਮਤਲਬ ਇਹ ਗੁਰੂ ਦੱਸਦੇ ਨਾ, ਬਸ ਮੇਰੇ ਤਾਂ ਇੰਨੀ ਆ ਉਹਨਾਂ ਨੂੰ, ਇੱਕ ਤਾਂ ਉਹ ਆਪਦਾ ਗੁਰੂ ਦੱਸਣ।
ਵੈਸੇ ਜਿਹੜਾ ਸਾਰਾ ਵਿਵਾਦ ਆ ਉਹ ਸ਼ੁਰੂ ਹੀ ਮਤਲਬ ਦੋ ਹਜ਼ਾਰ ਸੱਤ ਦੇ ਵਿੱਚ ਉਸ ਪੋਸ਼ਾਕ ਤੋਂ ਹੁੰਦਾ, ਜਿਹਦਾ ਜ਼ਿਕਰ ਤੁਸੀਂ ਵੀ ਕਰ ਦਿੱਤਾ ਵੀ ਉਹ ਪੋਸ਼ਾਕ ਜਿਹੜੀ ਹੈ ਉਹ ਕਿਹਾ ਜਾ ਰਿਹਾ ਵੀ ਸੁਖਬੀਰ ਬਾਦਲ ਹੋਣਾ ਨੇ ਭੇਜੀ ਸੀ। ਉਸ ਤੋਂ ਬਾਅਦ ਹੀ ਜਦੋਂ ਉਹ ਜਾਮੇ ਇਨਸਾ ਪਿਆਇਆ ਜਾਂਦਾ ਡੇਰੇ ਦੇ ਵਿੱਚ ਸਲਾਬਤਪੁਰਾ।
ਉਹ ਵੀਰ ਜੀ ਮੈਂ ਵੀਰ ਜੀ ਮੈਂ ਦੱਸਾਂ ਤੁਹਾਨੂੰ, ਮੈਂ ਤਾਂ ਕਿਹਾ ਹੀ ਨਹੀਂ ਨਾ, ਮੈਂ ਤਾਂ ਸਿਰਫ ਸ਼ਸ਼ੀਕਾਂਤ ਦੀਆਂ ਉਦੋਂ ਵੀ ਵੀਡੀਓ ਸੁਣੀਆਂ ਸੀ। ਸ਼ਸ਼ੀਕਾਂਤ ਦੀ ਵੀਡੀਓ ਤੋਂ ਹੀ ਮੈਂ ਤਾਂ ਦੱਸਿਆ ਸੀਗਾ ਵੀ ਉਹ ਕਹਿ ਰਹੇ ਆ, ਮੈਂ ਖੁਦ ਨਹੀਂ ਦੱਸਿਆ, ਕਿਉਂਕਿ ਮੈਂ ਕੋਈ ਐਡੀ ਵੱਡੀ ਸੇਵਾਦਾਰ ਨਹੀਂ ਸੀ ਉਸ ਸਮੇਂ ਵੀ ਮੈਂ ਉਸ ਸਮੇਂ ਕੋਈ ਡਰੈਸ ਕਿਸੇ ਨੂੰ ਲੈਂਦੇ ਲਿਆਉਂਦੇ ਹੋਏ ਦੇਖਿਆ। ਮੇਰੀ ਤਾਂ ਕਿਉਂਕਿ ਡਿਊਟੀ ਮੇਨ ਗੇਟ ਤੇ ਹੁੰਦੀ ਸੀ ਨਾ ਜੀ, ਤੇ ਜਾਂ ਮੈਂ ਕਿਸੇ ਨੂੰ ਫੜਾਉਂਦੇ ਦੇਖਿਆ। ਇਹ ਚੀਜ਼ ਅਸੀਂ ਤਾਂ ਅੱਖਾਂ ਨਾਲ ਦੇਖੀ ਨਹੀਂ ਨਾ ਜੀ। ਇਹ ਚੀਜ਼ ਤਾਂ ਹੁਣ ਜਿਵੇਂ ਹੁਣ ਤੁਸੀਂ ਐਂ ਦੇਖੋ ਵੀ ਮੈਂ ਪਿੱਛੇ ਜਿਹੇ ਸੁਣ ਰਹੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਬੋਲ ਰਹੇ ਸੀ ਕਿਸੇ ਚੈਨਲ ਤੇ, ਸ਼ਾਇਦ ਅਕਾਲ ਚੈਨਲ, ਪਤਾ ਨਹੀਂ ਸ਼ਾਇਦ ਕਿਹੜਾ ਚੈਨਲ, ਇੱਕ ਤੇ ਹੋਰ ਦਾ ਕੋਈ ਸ਼ਾਇਦ ਢਾਡੀ ਆ ਕੋਈ ਗੁਰਬਾਜ ਸਿੰਘ ਸ਼ਾਇਦ ਨਾਮ ਉਹਦਾ, ਉਹ ਵੀ ਬੋਲ ਰਹੇ ਆ ਵੀ ਜਿਹੜੀ ਹੈਗੀ ਆ ਡਰੈਸ ਆ ਜਿਹੜੀ ਤੇ ਮਤਲਬ ਕਿ ਇੱਧਰੋਂ ਗਈ ਆ।
ਜੀ
ਇੱਥੋਂ ਤੱਕ ਕਿ ਸਿਰਸਾ ਸਾਹਿਬ ਤਾਂ ਚੈਲੰਜ ਕਰ ਰਹੇ ਬਲਦੇਵ ਸਿੰਘ ਸਿਰਸਾ ਵੀ ਜੇ ਨਹੀਂ ਮਤਲਬ ਮੇਰੀ ਗੱਲ ਗਲਤ ਹੈ ਤੇ ਕਹਿੰਦਾ ਵੀ ਉਹ ਮੈਨੂੰ ਕਹਿੰਦਾ ਵੀ ਚੈਲੰਜ ਕਰਨ, ਕਹਿੰਦਾ ਕੋਰਟ ਦੇ ਵਿੱਚ ਬੇਸ਼ੱਕ ਚੈਲੰਜ ਕਰਨ। ਉਹ ਸਰਦਾਰ ਪ੍ਰੇਮ ਸਿੰਘ ਚੰਦੂਮਾਜਰੀ ਦਾ ਨਾਮ ਲੈ ਰਹੇ ਆ ਵੀ ਉਹ ਲੈ ਕੇ ਗਏ ਆ। ਤਾਂ ਇਹ ਗੱਲਾਂ ਤਾਂ ਹੁਣ ਦੇਖੋ ਜੀ ਬਾਰ-ਬਾਰ ਹੋ ਰਹੀਆਂ। ਅਸੀਂ ਮੈਂ ਹੁਣ ਇਹ ਵੀ ਜਿਵੇਂ ਬੋਲਿਆ, ਇਹ ਮੈਂ ਇਹ ਤਾਂ ਨਹੀਂ ਕਹਿੰਦੀ ਵੀ ਮੈਂ ਕਹਿ ਰਹੀ ਹਾਂ, ਮੈਂ ਤਾਂ ਕਹਿੰਦੀ ਮੈਂ ਤਾਂ ਵੀਡੀਓ 'ਚ ਸੁਣਿਆ, ਵੀਡੀਓ ਦੇ ਵਿੱਚ ਮੈਂ ਉਹਨਾਂ ਦੀਆਂ ਵੀਡੀਓ ਪਾਈਆਂ ਜੀ, ਸਾਡੇ ਅਸੀਂ ਆਪਦੇ ਪੇਜ ਤੇ ਵੀ ਉਹ ਵੀਡੀਓ ਪਾਈ ਹੈ ਜੀ, ਤਾਂ ਤੁਸੀਂ ਉਹ ਉਹ ਵੀਡੀਓ ਚੈੱਕ ਕਰ ਸਕਦੇ ਹੋ ਵੀ ਜਿਹੜਾ ਹੁਣ ਵੀ ਮਤਲਬ ਕਿ ਉਹ ਵੀ ਤਾਂ ਮੁੱਦਾ ਉਠਾ ਹੀ ਰਹੇ ਆ ਨਾ ਜੀ, ਕੁਛ ਤਾਂ ਫਿਰ ਗੱਲ ਹੋਊਗੀ ਨਾ ਵੀਰ ਜੀ।
ਹੂੰ ਹੂੰ ਅੱਛਾ ਵੀਰਪਾਲ ਕੌਰ ਜੀ, ਜਦੋਂ ਮਤਲਬ ਰਾਤੀ ਮੈਂ ਤੁਹਾਡਾ ਇੱਕ ਵੀਡੀਓ ਦੇਖਿਆ, ਤੁਸੀਂ ਪ੍ਰਦੀਪ ਕਲੇਰ ਨੂੰ ਲੈ ਕੇ ਖੁਲਾਸੇ ਕਰ ਦਿੱਤੇ।
ਹਾਂਜੀ
ਜਿੱਦਾਂ ਪ੍ਰਦੀਪ ਕਲੇਰ ਨੇ akalidal ਪ੍ਰਧਾਨ ਇਸ ਵਕਤ ਸੁਖਬੀਰ ਸਿੰਘ ਬਾਦਲ ਦੇ ਬਾਰੇ ਖੁਲਾਸੇ ਕੀਤੇ ਆ, ਤੁਸੀਂ ਪ੍ਰਦੀਪ ਕਲੇਰ ਨੂੰ ਲੈ ਕੇ ਬਹੁਤ ਸਾਰੇ ਖੁਲਾਸੇ ਕੀਤੇ। ਮੈਂ ਦਰਅਸਲ ਉਹ ਜਾਣਨਾ ਚਾਹੁੰਦਾ ਵੀ ਪ੍ਰਦੀਪ ਕਲੇਰ ਜਿਹੜੇ ਇਸ ਵਕਤ ਵਾਅਦਾ ਮਾਫ ਗਵਾਹ ਬਣੇ ਹੋਏ ਆ ਬੇਅਦਬੀ ਕੇਸ ਦੇ ਵਿੱਚ, ਉਹਨਾਂ ਬਾਰੇ ਤੁਸੀਂ ਕੀ ਜਾਣਦੇ ਹੋ? ਜੋ ਕੁਝ ਤੁਸੀਂ ਉਹ ਮਤਲਬ ਇੱਕ ਵੀਡੀਓ ਦੇ ਵਿੱਚ ਕਿਹਾ ਵੀ ਉਹ ਡੇਰੇ ਤੇ ਕਬਜ਼ਾ ਕਰਨਾ ਚਾਹੁੰਦੇ, ਇਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ।
ਵੀਰ ਜੀ, ਪ੍ਰਦੀਪ ਕਲੇਰ ਨੂੰ ਮੈਂ ਤਾਂ ਅਸਲ ਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹਨੂੰ ਮਤਲਬ ਕਿ ਯੂਥ ਵੈਲਫੇਅਰ ਫੈਡਰੇਸ਼ਨ ਦਾ ਨੈਸ਼ਨਲ ਪ੍ਰੈਜ਼ੀਡੈਂਟ ਬਣਾਇਆ ਸੀ, ਮੈਂ ਤਾਂ ਇਹਨਾਂ ਨੂੰ ਪਹਿਲੀ ਵਾਰੀ ਉਦੋਂ ਮਿਲੀ ਹਾਂ, ਉਦੋਂ ਤੋਂ ਇਹਨਾਂ ਨੂੰ ਮੈਂ ਜਾਣਦੀ ਹਾਂ ਦੋ ਹਜ਼ਾਰ ਅੱਠ ਤੋਂ, ਕਿਉਂਕਿ ਦੋ ਹਜ਼ਾਰ ਨੌ ਦੇ ਵਿੱਚ ਯੂਥ ਜਿਹੜਾ ਸਾਡਾ ਸੀਗਾ ਇਹ ਬਣਾਇਆ ਹੋਇਆ ਯੂਥ ਵੈਲਫੇਅਰ ਫੈਡਰੇਸ਼ਨ, ਇਹਦਾ ਮਹਿਲਾ ਵਿੰਗ ਬਣ ਗਿਆ ਸੀ ਔਰ ਮਹਿਲਾ ਵਿੰਗ ਦੀ ਮੈਂ ਨੈਸ਼ਨਲ ਸੈਕਟਰੀ ਸੀ ਔਰ ਇਹ ਮਤਲਬ ਯੂਥ ਦੇ ਪ੍ਰੈਜ਼ੀਡੈਂਟ ਸੀ, ਮੈਂ ਨੈਸ਼ਨਲ ਸੈਕਟਰੀ ਸੀ।
ਅੱਛਾ ਜੀ
ਇਸੇ ਕਰਕੇ ਇਹਨਾਂ ਨਾਲ ਇਸੇ ਕਰਕੇ ਥੋੜਾ ਬਹੁਤਾ ਸਾਡਾ ਕੋਈ ਹੁੰਦਾ ਸੀਗਾ ਕੋਈ ਗੱਲਬਾਤ। ਅਸਲ ਤਾਂ ਵਿੱਚ ਇਹਨਾਂ ਦਾ ਬੁਆਏਜ਼ ਦਾ ਸੀ, ਇਹ ਆਪਦਾ ਅਲੱਗ ਕਰਦੇ ਸੀ, ਸਾਡਾ ਸਿਰਫ ਔਰਤਾਂ ਲਈ ਸੀ, ਅਸੀਂ ਸਿਰਫ ਆਪਦਾ ਅਲੱਗ ਕਰਦੇ ਸੀ। ਪਰ ਫਿਰ ਵੀ ਜਾਣ ਪਛਾਣ ਆ ਜਿਹੜੀ, ਮੈਂ ਇਹਨਾਂ ਨੂੰ ਪਹਿਲੀ ਵਾਰੀ ਉੱਥੇ ਦੇਖਿਆ। ਪਰ ਇਹ ਜਿਵੇਂ ਦੱਸਦੇ ਆ ਵੀ ਅਸੀਂ ਸਕੂਲ ਦੇ ਵਿੱਚ ਆਏ ਹਾਂ ਛਿਆਨਵੇਂ 'ਚ, ਫਿਰ ਇਹ ਸਾਰਾ ਪਰਿਵਾਰ ਇੱਥੇ ਹੀ ਰਹਿੰਦਾ ਸੀਗਾ ਜੀ। ਅਸੀਂ ਤਾਂ ਮੈਂ ਤਾਂ ਉਦੋਂ ਹੀ ਮਿਲੀ ਹਾਂ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਆਉਂਦੇ ਆਉਂਦੇ ਵੀ ਇਹਨਾਂ ਨੂੰ ਜਿਹੜਾ ਨੈਸ਼ਨਲ ਰਾਜਨੀਤਿਕ ਵਿੰਗ ਦਾ ਮੈਂਬਰ ਬਣਾ ਦਿੱਤਾ ਗਿਆ ਜੀ ਉਦੋਂ।
ਹੂੰ ਨਹੀਂ, ਇਹ ਮੈਂ ਕੀ ਸੀ, ਇਹ ਕਹਿੰਦੇ ਆ ਵੀ ਮੈਂ ਉਹਦਾ ਮੁਖੀ ਸੀਗਾ, ਰਾਜਨੀਤਿਕ ਜਿਹੜਾ ਵਿਭਾਗ ਬਣਾਇਆ ਸੀਗਾ ਵਿੰਗ।
ਮਤਲਬ ਕਿ ਇਹ ਹੈ ਨਾ ਜੀ, ਇਹ ਸਾਡੀ ਸਾਧ ਸੰਗਤ ਦੇ ਸਾਹਮਣੇ ਤਾਂ ਬਣੇ ਨਹੀਂ ਹੈਗੇ। ਜਿਹੜੀ ਤਾਂ ਸਾਧ ਸੰਗਤ ਦੇ ਸਾਹਮਣੇ ਜਿਵੇਂ ਸਾਡੇ ਪੰਜਾਸੀ ਮੈਂਬਰ ਜਾਂ ਪੰਤਾਲੀ ਮੈਂਬਰ ਬਣਦੇ ਆ, ਉਹਨਾਂ ਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਹੈੱਡ ਕੌਣ ਹੈ, ਕਿਵੇਂ ਹੈ। ਪਰ ਜਦੋਂ ਜਿਹੜਾ ਸਾਡਾ ਸ਼ੁਰੂ ਦੇ ਵਿੱਚ ਬਣਿਆ ਸੀਗਾ ਦੋ ਹਜ਼ਾਰ ਛੇ ਦੇ ਵਿੱਚ ਰਾਜਨੀਤਿਕ ਵਿੰਗ, ਤੇ ਉਦੋਂ ਸਾਡੇ ਸਾਹਮਣੇ ਜਿਹੜੀ ਗੱਲ ਹੋਈ ਹੈ, ਜੋ ਸਾਡੇ ਪਿਤਾ ਨੇ ਕਹਿਤਾ ਸੀ ਵੀ ਨਾ ਬਣਾਓ, ਨਾ ਬਣਾਓ, ਨਾ ਬਣਾਓ, ਤੇ ਫਿਰ ਸਾਡੇ ਜ਼ਿੰਮੇਵਾਰ ਕਹਿੰਦੇ ਵੀ ਨਹੀਂ ਅਸੀਂ ਬਣਾਉਣਾ, ਉਹ ਕਹਿੰਦੇ ਫਿਰ ਤੁਹਾਡੀ ਮਰਜ਼ੀ। ਉਹ ਜਿਹੜਾ ਬਣਿਆ ਸੀ ਫਿਰ ਉਸ ਤੋਂ ਬਾਅਦ ਸਲਾਬਤਪੁਰੇ ਜਦੋਂ ਉਹ ਬਣਿਆ, ਉਦੋਂ ਮਤਲਬ ਕਿ ਉਹਨਾਂ ਦਾ ਜਿਹੜਾ ਪ੍ਰਧਾਨ ਸੀਗਾ ਜੀ ਪੰਜਾਬ ਦਾ, ਉਹ ਜਗਜੀਤ ਸਿੰਘ ਸੀ ਤੇ ਰਾਮ ਸਿੰਘ ਚੇਅਰਮੈਨ। ਅਸੀਂ ਤਾਂ ਜਿੰਨਾ ਦੇਖਿਆ, ਮੈਂ ਜਿੰਨਾ ਦੇਖਿਆ, ਕਿਉਂਕਿ ਮੈਂ ਜ਼ਿੰਮੇਵਾਰ ਵੀ ਰਹੀ ਹਾਂ, ਬਠਿੰਡਾ ਬਲਾਕ ਦੀ ਵੀ ਜ਼ਿੰਮੇਵਾਰ ਰਹੀ ਹਾਂ, ਤਾਂ ਇਹ ਜਗਜੀਤ ਸਿੰਘ ਤੇ ਰਾਮ ਸਿੰਘ ਚੇਅਰਮੈਨ ਹੀ ਪੰਜਾਬ ਨੂੰ ਤਾਂ ਜਿਹੜਾ ਸੀਗਾ ਜੀ ਕਰਦੇ ਸੀ, ਪੰਜਾਬ ਦੇ ਇੰਚਾਰਜ ਇਹੀ ਹੈ ਜੀ। ਪਰ ਜਿਹੜਾ ਹੁਣ ਇਹ ਇਹ ਨੈਸ਼ਨਲ ਦਾ ਮੈਂਬਰ ਤਾਂ ਜ਼ਰੂਰ ਸੀ, ਪਰ ਸਾਨੂੰ ਇਹ ਨਹੀਂ ਪਤਾ ਵੀ ਇਹ ਪ੍ਰਧਾਨ ਵੀ ਸੀਗਾ ਜੀ।
ਅੱਛਾ, ਇਹ ਹੁਣ ਨਾਮ ਲੈ ਰਿਹਾ ਇੱਕ ਹਰਸ਼ ਧੂਰੀ ਦਾ ਤੇ ਨਾਲ ਆਪਣਾ, ਕਹਿੰਦੇ ਹਰਸ਼ ਧੂਰੀ ਪੰਜਾਬ ਦੇ ਇੰਚਾਰਜ ਬਣਾਏ ਸੀ ਵੀ ਉਹ ਪੰਜਾਬ ਦੇ ਸਿਆਸੀ ਸਰਗਰਮੀਆਂ ਨੂੰ ਦੇਖਦੇ ਸੀਗੇ, ਪੋਲੀਟੀਕਲ ਪਾਰਟੀਆਂ ਦੇ ਨਾਲ ਗੱਲਬਾਤ ਕਰਦੇ ਸੀ ਤੇ ਮੈਂ ਕੌਮੀ ਪੱਧਰ ਦੇ ਉੱਤੇ, ਨੈਸ਼ਨਲ ਪੱਧਰ ਦੇ ਉੱਤੇ ਕਰਦਾ ਸੀ। ਹੁਣ ਸਵਾਲ ਇਹ ਹੈ ਵੀ ਡੇਰੇ ਦੇ ਉੱਤੇ ਜਿੱਦਾਂ ਤੁਸੀਂ ਦੱਸ ਰਹੇ ਸੀ ਵੀ ਕਬਜ਼ਾ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਦੀਪ ਕਲੇਰ ਵੱਲੋਂ ਜਾਂ ਇਹਨਾਂ ਦੇ ਜਿਹੜਾ ਸਾਥੀ ਇਸ ਵਕਤ ਹੈ?
ਨਹੀਂ, ਮੈਂ ਇਹ ਨਹੀਂ ਕਿਹਾ ਕੱਲ ਜੀ ਵੀ ਪ੍ਰਦੀਪ ਕਲੇਰ ਕਬਜ਼ਾ ਕਰਨਾ ਚਾਹੁੰਦਾ। ਮੈਂ ਸਾਰੀ ਸਾਡੀ ਜਿਹੜੀ ਡੇਰੇ ਦੀ ਮੈਨੇਜਮੈਂਟ ਕਮੇਟੀ ਹੈ ਉਹਨਾਂ ਨੂੰ ਕਿਹਾ ਵੀ ਪ੍ਰਦੀਪ ਕਲੇਰ ਨੇ ਜੋ ਦੋਸ਼ ਲਿਆ ਸਾਡੇ ਗੁਰੂ ਪਿਤਾ ਜੀ ਤੇ ਵੀ ਤਾਂ ਲਾਏ ਆ ਨਾ ਜੀ, ਵੀ ਉਹਨਾਂ ਨੇ ਮਤਲਬ ਕਿ ਕੀਤਾ ਜੋ ਉਹਨੇ ਇੱਕ ਸੌ ਚੌਂਹਠ ਦੇ ਜੋ ਤੁਸੀਂ ਬਿਆਨ ਪੜੋਗੇ ਉਹ ਚ ਨਾਮ ਤਾਂ ਸਾਡੇ ਗੁਰੂ ਪਿਤਾ ਜੀ ਦਾ ਰੱਖਿਆ ਹੋਇਆ ਨਾ, ਵੀ ਉਹਨਾਂ ਉਹ ਸੀ ਮੌਜੂਦ ਸੀ ਉਦੋਂ ਹਨਾ, ਹਨੀਪ੍ਰੀਤ ਦੇ ਕਹਿਣ ਤੇ ਉਹਨਾਂ ਨੇ ਸਾਰਾ ਕੁਝ ਕੀਤਾ, ਹਨੀਪ੍ਰੀਤ ਦਾ ਨਾਮ ਰੱਖਿਆ, ਰਕੇਸ਼ ਦੜਬੇ ਦਾ।
ਹੂੰ
ਮੈਂ ਤਾਂ ਇਹ ਕਿਹਾ ਵੀ ਜਿਹੜੀ ਸਾਡੀ ਡੇਰੇ ਦੀ ਮੈਨੇਜਮੈਂਟ ਕਮੇਟੀ ਹੈ ਉਹ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰਕੇ ਕਹਿੰਦੀ ਭਾਈ ਜਿਹੜਾ ਪ੍ਰਦੀਪ ਬੋਲ ਰਿਹਾ ਉਹ ਗਲਤ ਬੋਲ ਰਿਹਾ, ਵੀ ਗੁਰੂ ਜੀ ਇਹਦੇ ਵਿੱਚ ਸ਼ਾਮਲ ਨਹੀਂ ਸੀ, ਜਾਂ ਹਨੀਪ੍ਰੀਤ ਬੈਠੀ ਹੈ ਬਾਹਰ, ਹਨੀਪ੍ਰੀਤ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰਕੇ ਬੋਲਦੀ ਭਾਈ ਮੇਰਾ ਨਾਮ ਗਲਤ ਲਿਆ ਜਾ ਰਿਹਾ।
ਹੂੰ
ਰਾਕੇਸ਼ ਦੜਬਾ ਬਾਹਰ ਬੈਠਾ, ਜਿੰਨੇ ਵੀ ਹੈ ਹੋਰ ਗੁਰੂ ਜੀ ਨੂੰ ਛੱਡ ਕੇ ਬਾਕੀ ਤਾਂ ਸਾਰ ਸਾਰੇ ਬਾਹਰ ਬੈਠੇ ਨੇ ਜੀ, ਕਿਉਂ ਨਹੀਂ ਉਹ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਵੀ ਭਾਈ ਜੋ ਪ੍ਰਦੀਪ ਕਲੇਰ ਬੋਲ ਰਿਹਾ ਉਹ ਗਲਤ ਬੋਲ ਰਿਹਾ। ਹੁਣ ਕੱਲ ਬਲਟੋਆ ਸਾਹਿਬ ਨੇ ਮੇਰੇ ਬਾਰੇ ਗਲਤ ਬੋਲਿਆ ਤੇ ਮੈਂ ਸ਼ਾਮ ਨੂੰ ਹੀ ਆਪਦੀ ਵੀਡੀਓ ਬਣਾ ਕੇ ਭੇਜੀ ਨਾ ਚੈਨਲ ਤੇ ਵੀ ਮਤਲਬ ਜੋ ਉਹ ਗਲਤ ਬੋਲ ਰਹੇ ਆ ਮੇਰੇ ਬਾਰੇ। ਜੇ ਆਪਣੇ ਬਾਰੇ ਜੇ ਤੁਸੀਂ ਉਹ ਕੁਛ ਨਹੀਂ ਕੀਤਾ, ਠੀਕ ਹੈ, ਤੇ ਜੇ ਤੁਹਾਡੇ ਬਾਰੇ ਐਡਾ ਵੱਡਾ ਉਹ ਇਲਜ਼ਾਮ ਲਾਤਾ ਵੀਰ ਜੀ, ਬੇਅਦਬੀ ਕਾਂਡ ਦਾ ਕੋਈ ਇਲਜ਼ਾਮ ਛੋਟਾ ਥੋੜੀ ਹੈ, ਤੇ ਹਨੀਪ੍ਰੀਤ ਬਾਹਰ ਆ ਕੇ ਬੋਲਦੀ ਕਿਉਂ ਨਹੀਂ?
ਹੂੰ
ਇਹਦਾ ਇਹ ਚੁੱਪ ਦਾ ਕਾਰਨ ਕੀ ਹੈ?
ਹੂੰ
ਤੇ ਫਿਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹੀ ਵੀ ਸਾਡੇ ਗੁਰੂ ਪਿਤਾ ਜੀ ਨੇ, ਠੀਕ ਆ, ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਨੇ ਇੱਕ ਗੱਲ ਜਦੋਂ ਮਤਲਬ ਕਹੀ ਸਾਨੂੰ ਉੱਥੇ ਅੰਦਰ ਵੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ, ਉਹ ਆਪਾਂ ਗੁਰੂ ਸਾਹਿਬ ਦੇ ਇਸੇ ਉਪਦੇਸ਼ ਨੂੰ ਅੱਗੇ ਲੈ ਕੇ ਚੱਲਣਾ ਵੀ ਹੁਣ ਸਾਡੇ ਦੇਸ਼ ਦੇ ਵਿੱਚ ਧਰਮ ਤੇ ਜਾਤਾਂ ਨੂੰ ਲੈ ਕੇ ਬਹੁਤ ਜ਼ਿਆਦਾ ਲੜਾਈਆਂ ਪੈ ਰਹੀਆਂ, ਆਪਾਂ ਇਹ ਖਤਮ ਕਰਨੀਆਂ, ਵੀ ਆਪਣਾ ਇੱਕ ਹੀ ਪਰਮਾਤਮਾ ਤੇ ਇੱਕ ਹੀ ਇਨਸਾਨ ਆ ਅਸੀਂ, ਬਸ ਸਾਡੀ ਇਹੀ ਧਰਮ ਹੈ, ਇਨਸਾਨੀਅਤ ਸਾਡਾ ਧਰਮ ਹੈ ਤੇ ਇਨਸਾਨ ਹੀ ਸਾਡੀ ਜਾਤ ਹੈ, ਤਾਂ ਇਸੇ ਨੂੰ ਲੈ ਕੇ ਆਪਾਂ ਚੱਲਣਾ ਵੀ ਆਪਾਂ ਇਹ ਚੀਜ਼ਾਂ ਖਤਮ ਹੀ ਕਰ ਦੇਣੀਆਂ।
ਹੂੰ
ਉਹਨਾਂ ਨੇ ਸਾਡੇ ਜਿਹੜੇ ਨਾਮ ਦੇ ਮਗਰ ਲੱਗਿਆ ਹੋਇਆ ਸੀ, ਜਿਹਤੋਂ ਸਾਨੂੰ ਪਤਾ ਲੱਗਦਾ ਸੀ ਅਸੀਂ ਕਿਹੜੇ ਧਰਮ ਦੇ ਹਾਂ, ਜਾਂ ਸਾਨੂੰ ਪਤਾ ਲੱਗਦਾ ਸੀ ਵੀ ਅਸੀਂ ਕਿਹੜੇ ਜਾਤ ਦੇ ਹਾਂ, ਉਹ ਸਾਡਾ ਉਹਨਾਂ ਨੇ ਗੋਤ ਪਿੱਛੋਂ ਖਤਮ ਕਰਕੇ ਕਹਿਤਾ ਵੀ ਇਨਸਾਨ ਸ਼ਬਦ ਲਗਾ ਲਗਾ ਲਓ। ਪਰ ਜਦੋਂ ਅਸੀਂ ਇਹ ਚੀਜ਼ ਦੇਖੀ ਵੀ ਜਦੋਂ ਇਹ ਹੋ ਗਈ, ਉਸ ਤੋਂ ਬਾਅਦ ਹੀ ਇਹ ਸਾਰਾ ਸਿਸਟਮ ਜਿਹੜਾ ਰੌਲਾ ਜਿਹੜਾ ਉਹ ਪੈਂਦਾ ਹੈ।
ਨਹੀਂ,
ਕਿਉਂਕਿ ਤੁਹਾਨੂੰ ਵੀ ਵੀਰ ਜੀ ਪਤਾ ਹੁਣ ਤਾਂ ਮਾਹੌਲ ਇੰਨਾ ਜ਼ਿਆਦਾ, ਹੁਣ ਤਾਂ ਹਾਂਜੀ
ਤੁਹਾਡੀ ਗੱਲ ਕੱਟਦਾ ਵੀਰਪਾਲ ਜੀ, ਇੱਕ ਸੈਕਿੰਡ, ਮੈਂ ਤੁਹਾਡੀ ਗੱਲ ਕੱਟਦਾ। ਤੁਸੀਂ ਕਹਿ ਰਹੇ ਹੋ ਵੀ ਜਿਹੜੇ ramrahim ਜੀ ਸੀਗੇ ਉਹ ਚ ਗੁਰਬਾਣੀ ਨੂੰ ਆਧਾਰ ਬਣਾ ਕੇ ਹੀ ਜਿਹੜਾ ਪ੍ਰਚਾਰ ਕਰਦੇ ਸੀ, ਪਰ ਪ੍ਰਦੀਪ ਕਲੇਰ ਇਹ ਕਹਿ ਰਿਹਾ ਵੀ ਉਹਨਾਂ ਨੇ ਤਾਂ ਮਾਫੀ ਨਹੀਂ ਮੰਗੀ।
ਹਾਂਜੀ ਹਾਂਜੀ
ਪਹਿਲੀ ਗੱਲ ਤੇ ਕਹਿੰਦੇ ਵੀ ਮਾਫੀ ਮੰਗਾਉਣਾ ਚਾਹੁੰਦੇ ਸੀਗੇ ਵੀ ਇੱਕ ਮਾਫੀ ਮੰਗ ਲਓ, ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਉਹਦੇ ਵਿੱਚ ਕਹਿੰਦੇ ਥੱਲੇ ਅਸੀਂ ਜੋੜ ਦਿੱਤਾ ਖਿਮਾ ਦਾ ਜਾਚਕ, ਕਹਿੰਦੇ ਉਹ ਤੇ ਉਤੋਂ ਬੜਾ ਭੜਕੇ। ਫੇਰ ਉਹ ਕਹਿੰਦੇ ਵੀ ਉਹਨਾਂ ਨੂੰ ਕਿਹਾ ਅਕਾਲ ਤਖਤ ਸਾਹਿਬ ਪੇਸ਼ ਹੋ ਜਾਓ, ਉਹ ਕਹਿੰਦੇ ਮੈਂ ਹੋਣਾ ਨਹੀਂ। ਸੋ ਮਤਲਬ ਇਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਜਿਹੜੀਆਂ ਗੱਲਾਂ ਨੇ ਇਹ ਮੇਲ ਬਿਲਕੁਲ ਨਹੀਂ ਖਾਂਦੀਆਂ ਜੋ ਤੁਸੀਂ।
ਨਹੀਂ ਨਹੀਂ ਵੀਰ ਜੀ, ਤੁਸੀਂ ਜਿਹੜੀ ਗੱਲ ਮੈਂ ਕਹਿੰਦੀ ਹਾਂ, ਇੱਕ ਮਿੰਟ, ਤੁਸੀਂ ਉਹਨਾਂ ਦੀ ਸਤਸੰਗਾਂ ਸੁਣ ਲਓ।
ਹੂੰ
ਦੋ ਹਜ਼ਾਰ ਸਤਾਰਾਂ ਤੱਕ ਦੇ ਉਹਨਾਂ ਦੀਆਂ ਸਤਸੰਗਾਂ YouTube ਤੇ ਪਈਆਂ। ਸਭ ਤੋਂ ਵੱਧ ਐਗਜ਼ਾਮਪਲ ਜੇ ਉਹ ਕਿਸੇ ਚੋਂ ਦਿੰਦੇ ਸੀ, ਦਸ ਗੁਰੂ ਸਾਹਿਬਾਨਾਂ ਚੋਂ ਦਿੰਦੇ ਸੀ ਤੇ ਜਾਂ ਦਿੰਦੇ ਸੀ ਗੁਰਬਾਣੀ ਚੋਂ ਦਿੰਦੇ ਸੀ।
ਹੂੰ ਹੂੰ
ਉਹਨਾਂ ਨੇ ਤਾਂ ਗੁਰਬਾਣੀ ਦੀਆਂ ਤੁਕਾਂ ਜਿਹੜੇ ਮੁਸਲਮਾਨ ਜਿਹੜੇ ਉਹਨਾਂ ਦੇ ਸ਼ਰਧਾਲੂ ਸੀ ਜਾਂ ਹਿੰਦੂ ਜਿਹੜੇ ਸ਼ਰਧਾਲੂ ਜਾਂ ਈਸਾਈ, ਉਹਨਾਂ ਨੂੰ ਵੀ ਰਟਾ ਦਿੱਤੀਆਂ।
ਹੂੰ
ਮਤਲਬ ਕਿ ਤੁਸੀਂ ਇਹ ਜੇ ਮੈਂ ਮਤਲਬ ਤੁਹਾਨੂੰ ਐਂ ਲੱਗਦਾ ਵੀ ਸ਼ਾਇਦ ਗਲਤ ਬੋਲਦੇ, ਤੁਸੀਂ ਉਹਨਾਂ ਦੀਆਂ ਸਤਸੰਗਾਂ 'ਚ ਦੇਖੋ। ਸਾਡਾ ਗ੍ਰੰਥ ਲਿਖਿਆ ਹੋਇਆ ਵੱਡੇ ਪਿਤਾ ਜੀ, ਉਹਨਾਂ ਉਹਨਾਂ ਤੋਂ ਉੱਥੋਂ ਵਿਆਖਿਆ ਹੁੰਦੀ ਸੀ, ਬੰਦੇ ਤੋਂ ਰੱਬ ਭਾਗ ਪਹਿਲਾ ਦੂਜਾ। ਜੇ ਤੁਸੀਂ ਉਹਨਾਂ ਨੂੰ ਵੀ ਦੇਖੋਗੇ, ਉੱਥੇ ਵੀ ਅੱਸੀ ਪਰਸੈਂਟ ਗੁਰਬਾਣੀ ਲਿਖੀ ਹੋਈ ਹੈ। ਗੁਰੂ ਸਾਹਿਬਾਨਾਂ ਦਾ ਹੀ ਉਹ ਬਾਰ-ਬਾਰ ਸਾਨੂੰ ਜਿਹੜੀ ਜੇ, ਜੇ ਮੈਂ ਜ਼ਿਆਦਾ ਗੁਰਬਾਣੀ ਸਿੱਖੀ ਹੈ ਨਾ ਵੀਰ ਜੀ, ਕਿਉਂਕਿ ਉਹ ਮੈਂ ਉਹਨਾਂ ਤੋਂ ਹੀ ਸਿੱਖੀ ਹੈ।
ਹੂੰ ਹੂੰ ਹੂੰ
ਉਹ ਜਦੋਂ ਉੱਥੋਂ ਅਸੀਂ ਸਤਸੰਗ ਸੁਣ ਕੇ ਆਉਂਦੇ ਤਾਂ ਦੁਬਾਰਾ ਅਸੀਂ ਇੱਥੇ ਕਿਤੇ ਕੀਰਤਨ ਚੱਲਣਾ ਜਾਂ ਭੋਗ ਤੇ ਜਾਣਾ ਤਾਂ ਬੜਾ ਆਨੰਦ ਆਉਂਦਾ ਸੀ, ਬੜੀ ਸਾਨੂੰ ਸਮਝ ਲੱਗਦੀ ਸੀ ਗੱਲਾਂ ਦੀ।
ਚਲੋ ਅਸੀਂ ਅਸੀਂ ਤੇ ਪ੍ਰਦੀਪ ਕਲੇਰ ਤੇ ਵਾਪਸ ਆਉਂਦੇ ਹਾਂ। ਪਰ ਹੁਣ ਤੁਸੀਂ ਪ੍ਰਦੀਪ ਕਲੇਰ ਬਾਰੇ ਇਹ ਵੀ ਕਿਹਾ ਕਿ ਭਾਜਪਾ ਦੇ ਵੱਡੇ ਜਿਹੜੇ ਲੀਡਰ ਹੈ ਜਿਹੜੇ ਦਿੱਲੀ ਬੈਠੇ ਆ, ਖਾਸ ਤੌਰ ਤੇ ਤੁਸੀਂ ਅਮਿਤ ਸ਼ਾਹ ਉਹਨਾਂ ਦਾ ਨਾਮ ਲਿਆ, ਗ੍ਰਹਿ ਮੰਤਰੀ ਨੇ, ਵੀ ਉਹਨਾਂ ਨਾਲ ਬੜੀਆਂ ਨਜ਼ਦੀਕੀਆਂ, ਉਹਨਾਂ ਦਾ ਥਾਪੜਾ, ਇਹ ਮਤਲਬ ਤੁਹਾਨੂੰ ਕਿੱਦਾਂ ਲੱਗਦਾ ਹੈ ਜਾਂ ਮਤਲਬ ਤੁਸੀਂ ਇਹ ਤੁਹਾਡਾ ਆਪਣਾ ਹੀ ਸੋਚ ਹੈ ਜਾਂ ਕੋਈ?
ਹਾਂਜੀ। ਨਹੀਂ ਨਹੀਂ, ਇਹਦੀ ਨਾ ਵੀਰ ਜੀ, ਇਹਦੀ ਅਸੀਂ ਵੀਡੀਓ, ਸਾਡਾ ਪੇਜ ਹੈ Facebook page faith versus verdict, ਇਹਦੀ ਵੀਡੀਓ ਅਸੀਂ ਤੁਹਾਨੂੰ ਵੈਸੇ ਵੀ ਭੇਜ ਦਿਆਂਗੇ, ਸਾਡੇ ਪੇਜ ਤੇ ਵੀ ਪਈ ਹੈ।
ਹੂੰ
ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਹਰਿਆਣਾ ਦੇ ਵਿੱਚ ਖੱਟੜ ਸਰਕਾਰ ਦਾ ਸਹੁੰ ਚੁੱਕ ਸਮਾਗਮ ਹੁੰਦਾ, ਉਦੋਂ ਸਾਡੇ ਇਸ ਸਮੇਂ ਦੇ ਜਿਹੜੇ ਹੈਗੇ ਗ੍ਰਹਿ ਮੰਤਰੀ, ਉਦੋਂ ਪ੍ਰਧਾਨ ਹੁੰਦੇ ਸੀ ਬੀਜੇਪੀ ਦੇ, ਉਦੋਂ ਉਹ ਬੈਠੇ ਆ ਇੱਕ ਤਾਂ ਜੀ, ਇੱਕ ਉਹਨਾਂ ਦੇ ਨਾਲ ਸ਼ਿਵਰਾਜ ਚੌਹਾਨ ਜੀ ਬੈਠੇ ਆ, ਜਿਹੜੇ ਹੁਣ ਸਾਡੇ ਖੇਤੀਬਾੜੀ ਮਿਨਿਸਟਰ ਆ ਤੇ ਪਹਿਲਾਂ ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਸੀ।
ਹੂੰ
ਉਹਨਾਂ ਦੇ ਨਾਲ ਇੱਕ ਕੁਰਸੀ ਖਾਲੀ ਪਈ ਹੈ, ਉਹ ਮਤਲਬ ਆਪਣੇ ਮੋਦੀ ਸਾਹਿਬ ਦੀ ਕੁਰਸੀ ਹੈ, ਪ੍ਰਧਾਨ ਮੰਤਰੀ ਸਾਹਿਬ ਅਜੇ ਆਏ ਨਹੀਂ ਸੀ। ਇਹ ਪ੍ਰਦੀਪ ਕਲੇਰ ਜੀ ਉਹਦੇ ਨਾਲ ਮਤਲਬ ਅਮਿਤ ਸ਼ਾਹ ਜੀ ਨਾਲ ਗੱਲਾਂ ਕਰ ਰਹੇ, ਗੱਲਾਂ ਕਰਦੇ ਕਰਦੇ ਉਹ ਪ੍ਰਧਾਨ ਮੰਤਰੀ ਵਾਲੀ ਕੁਰਸੀ ਤੇ ਹੀ ਬੈਠ ਜਾਂਦੇ ਆ ਔਰ ਉਸ ਤੋਂ ਬਾਅਦ ਉਹ ਕੁਰਸੀ ਤੇ ਬਹਿ ਕੇ ਗੱਲ ਕਰਦੇ ਆ।
ਠੀਕ ਹੈ। ਅੱਛਾ।
ਉਸ ਤੋਂ ਬਾਅਦ ਬੀਜੇਪੀ ਦਾ ਇੱਕ ਵਰਕਰ ਆਉਂਦਾ, ਉਹ ਵੀਡੀਓ 'ਚ ਹੀ ਦੇਖਿਆ ਸੀ ਸਾਰਾ ਕੁਛ ਜੀ। ਤਾਂ ਵਰਕਰ ਆਉਂਦਾ, ਉਹ ਮਤਲਬ ਜਦੋਂ ਦੱਸਦਾ ਕਲੇਰ ਨੂੰ ਵੀ ਇਹ ਤਾਂ ਵੀ ਪ੍ਰਧਾਨ ਮੰਤਰੀ ਸਾਹਿਬ ਦੀ ਕੁਰਸੀ, ਉਹ ਫਿਰ ਉੱਠ ਖੜਦਾ ਤੇ ਫਿਰ ਉੱਥੇ ਅਮਿਤ ਸ਼ਾਹ ਜੀ ਤੇ ਮਤਲਬ ਕਿ ਪ੍ਰਦੀਪ ਕਲੇਰ ਜੀ ਬਹੁਤ ਜ਼ਿਆਦਾ ਹੱਸਦੇ ਆ।
ਤੇ ਉਹ ਨਾਲ ਵਾਲੇ ਨੂੰ ਦੱਸ ਵੀ ਰਹੇ ਆ ਵੀ ਅਮਿਤ ਸ਼ਾਹ ਜੀ ਵੀ ਇਹ ਮਤਲਬ ਕਿ ਜਾਂ ਤਾਂ ਸਾਨੂੰ ਤਾਂ ਇਹ ਲੱਗ ਰਿਹਾ ਜੱਜਮੈਂਟ ਵੀ ਦੱਸ ਰਹੇ ਵੀ ਕੁਰਸੀ ਤੇ ਬੈਠ ਗਿਆ ਸੀ ਗਲਤੀ ਨਾਲ।
ਹੂੰ
ਤਾਂ ਉੱਥੋਂ ਪਤਾ ਲੱਗਦਾ ਜੀ ਇੰਨੀਆਂ ਨਜ਼ਦੀਕ ਦੀਆਂ ਕੀ ਮਤਲਬ ਮੈਨੂੰ ਦੱਸ ਦਿਓ ਵੀ ਜਿਹੜਾ ਬੰਦਾ ਨਜ਼ਦੀਕ ਨਾ ਹੋਊਗਾ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਣ ਦੀ ਜੁਰਤ ਕਰ ਸਕਦਾ, ਜਿੱਥੇ ਇੰਨੀ ਜ਼ਿਆਦਾ ਵੀਰ ਜੀ ਸਿਕਿਉਰਿਟੀ ਹੁੰਦੀ ਹੈ, ਕੋਈ ਬੈਠ ਸਕਦਾ ਕੋਈ? ਅਸੀਂ ਤਾਂ ਉਹ ਵੀਡੀਓ ਨੂੰ ਦੇਖ ਕੇ ਕਹਿ ਰਹੇ ਹਾਂ।
ਅੱਛਾ, ਇੱਕ ਗੱਲ ਹੋਰ ਹੈ, ਇਹ ਜਿਹੜੇ ਪ੍ਰਦੀਪ ਕਲੇਰ ਹੈ, ਹਰਸ਼ ਧੂਰੀ ਹੈ, ਇਹ ਮੇਰਾ ਖਿਆਲ ਪਰ ਸੰਦੀਪ ਬਰੇਟਾ, ਇਹ ਸਾਰੇ ਜਾਣੇ ਪੀਆਰ ਨੇ ਭਗੌੜੇ ਸੀਗੇ।
ਹਾਂਜੀ ਹਾਂਜੀ ਹਾਂਜੀ
ਪਰ ਪ੍ਰਦੀਪ ਕਲੇਰ ਇਹ ਕਹਿੰਦੇ ਵੀ ਮੈਂ ਤਾਂ ਦੋ ਹਜ਼ਾਰ ਤੇਈ ਤੱਕ ਡੇਰੇ ਦੇ ਵਿੱਚ ਹੀ ਰਿਹਾ, ਨਾ ਮੈਨੂੰ ਕਦੀ ਕੋਈ ਸੰਮਣ ਮਿਲਿਆ, ਨਾ ਮੇਰੇ ਤੱਕ ਕਦੀ ਕੋਈ ਪੁਲਿਸ ਵਾਲਾ ਆਇਆ।
ਹਾਂਜੀ ਦੋ ਹਜ਼ਾਰ ਤੇਈ ਜੋ ਨਹੀਂ ਜੀ, ਉਹ ਕਹਿ ਰਿਹਾ ਮਾਰਚ ਦੋ ਹਜ਼ਾਰ ਚੌਵੀ ਤੱਕ,
ਹਾਂ ਹਾਂ
ਉੱਥੋਂ ਤੱਕ ਉਹਦਾ ਪਰਿਵਾਰ ਹੈ, ਉਹਦੀ ਕੁੜੀ ਇੰਟਰਨੈਸ਼ਨਲ ਸਕੂਲ। ਤੇ ਹੁਣ ਵੀ ਤਾਂ ਹਰਕੇਸ਼ ਦਿੜਬੇ ਵਰਗੇ ਤੇ ਧੂਰੀ ਵਰਗੇ ਤੇ ਉਹ ਕਿਹੜਾ ਡੇਰੇ ਚੋਂ ਬਾਹਰ ਹੈ ਜੀ, ਉਹ ਕਿਤੇ ਗਏ ਥੋੜੀ ਹੈ ਜੀ। ਅੱਜ ਵੀ ਜਦੋਂ ਹੁਣ ਤੁਸੀਂ ਮਤਲਬ ਕਿ ਜਿਹੜੇ ਆਹ ਪੈਰੋਲ ਹੁੰਦੀ ਹੈ ਬਾਰ-ਬਾਰ,
ਲੱਭਦੀ ਪਈ ਆ ਵੀਰਪਾਲ ਕੌਰ ਜੀ, ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਪੁਲਿਸ ਉਹਨਾਂ ਨੂੰ ਲੱਭਦੀ ਪਈ ਆ, ਉਹ ਪੀਓ ਨੇ ਭਗੌੜੇ ਆ।
ਤੇ ਫਿਰ ਫਿਰ ਉਹ ਤਾਂ ਸਾਰੀ ਸੰਗਤ ਦੇ ਸਾਹਮਣੇ ਹੀ ਹੁੰਦੇ ਆ ਜੀ ਉਹ ਉੱਥੇ।
ਹੂੰ
ਹੁਣ ਤੁਹਾਡੇ ਪ੍ਰਦੀਪ ਕਲੇਰ ਨੇ ਕਿਹਾ ਨੀ ਕਿ ਤੁਹਾਡੇ ਸਾਹਮਣੇ ਹੀ ਉਹਨੇ ਤਾਂ ਦੇਖੋ ਲੰਗਰ ਵੀ ਲਾ ਰਿਹਾ ਸੀ, ਉਹ ਬੇਡਰ ਸੀ ਤਾਂ ਤਾਂ ਹੀ ਲੰਗਰ ਵੀ ਲਾਇਆ।
ਹੂੰ
ਉਹਦੀਆਂ ਫੋਟੋਆਂ ਜਿਹੜੇ ਮਤਲਬ ਯੂਪੀ ਦੇ ਇੱਕ ਮੰਤਰੀ ਆ, ਉਹਨੇ ਵੀ ਆਪਦੇ ਫੇਸਬੁੱਕ, ਅਸੀਂ ਫੇਸਬੁੱਕ ਪੇਜ ਤੋਂ ਹੀ ਚੱਕੀਆਂ ਸੀ ਨਾ ਉਦੋਂ ਉਹਦੀਆਂ ਫੋਟੋ।
ਹੂੰ
ਅਸੀਂ ਉਦੋਂ ਸਭ ਤੋਂ ਪਹਿਲਾਂ ਅਸੀਂ ਆਪਦੇ ਪੇਜ ਤੇ ਪਾਇਆ ਨਾ ਵੀ ਦੇਖੋ ਇਹਨੇ ਲੰਗਰ ਲਾਇਆ ਹੋਇਆ, ਵੀ ਜਿਹੜਾ ਪੰਜਾਬ ਪੁਲਿਸ ਦਾ ਭਗੌੜਾ ਹੈ, ਮਤਲਬ ਇਹਨੇ ਲੰਗਰ ਲਾਇਆ। ਉਹ ਸਾਡੇ ਪੇਜ ਤੇ ਹੀ ਸਭ ਤੋਂ ਪਹਿਲਾਂ ਫੇਥ ਵਰਸਸ ਵਰਡਿਕਟ ਤੇ ਹੀ ਫੋਟੋ ਪਈਆਂ ਸੀ।
ਹੂੰ
ਇਹ ਕੋਈ ਉਹ ਕੋਈ ਕੋਈ ਬਾਹਰ ਨਹੀਂ ਗਏ ਹੋਏ ਵੀਰ ਜੀ, ਰਕੇਸ਼ ਦਿੜਬਾ ਕੋਈ ਬਾਹਰ ਥੋੜੀ ਹੈ, ਡੇਰੇ ਦੇ ਵਿੱਚ ਹੀ ਹੈ ਉਹ। ਹਨੀਪ੍ਰੀਤ ਕੋਈ ਬਾਹਰ, ਤੁਸੀਂ ਹੁਣ ਦੇਖੋ ਆਹ ਹੁਣ ਅਠਾਈ ਜੁਲਾਈ ਨੂੰ ਸਤਸੰਗ ਹੋ ਕੇ ਹਟੇ ਨਹੀਂ, ਤੇ ਤੁਸੀਂ ਹਨੀਪ੍ਰੀਤ ਬੈਠੀ ਹੈ, ਹਨੀਪ੍ਰੀਤ ਬੈਠੀ ਹੈ, ਅੱਗੇ ਬੈਠੀ ਹੈ, ਵੀਡੀਓ 'ਚ ਦੇਖ ਲਓ ਤੁਸੀਂ ਸਤਸੰਗ ਚੱਲ ਰਿਹਾ।
ਡੇਰੇ ਕਦੋਂ? ਅੱਛਾ ਵੀਰਪਾਲ ਕੌਰ ਜੀ, ਤੁਸੀਂ ਆਖਰੀ ਵਾਰੀ ਸੰਦੀਪ ਬਰੇਟਾ, ਹਰਸ਼ ਧੂਰੀ ਹੋਣਾ ਨੂੰ ਡੇਰੇ ਦੇ ਵਿੱਚ ਕਦੋਂ ਦੇਖਿਆ?
ਵੀਰ ਜੀ ਮੈਂ ਤਾਂ ਤੁਸੀਂ ਇਹ ਦੇਖੋ, ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਮਤਲਬ ਕਿ ਜੋ ਸਾਡੇ ਗੁਰੂ ਚਲੇ ਗਏ, ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੋਇਆ ਹਨਾ। ਪਰ ਸਾਨੂੰ ਪਤਾ ਸੀਗਾ ਵੀ ਅੰਦਰ ਜਿਹੜਾ ਸੀਗਾ, ਕਿਉਂਕਿ ਮੈਂ ਜਿਹੜਾ ਡੇਰੇ ਦੀ ਨਿਗਰਾਨੀ ਸਮਿਤੀ ਹੈ ਨਾ, ਜਿਹੜਾ ਆਪਾਂ ਕਹਿ ਲਓ ਵੀ ਇੱਕ ਤਰ੍ਹਾਂ ਦੀ ਸੀ I D ਹੁੰਦੀ ਹੈ, ਮੈਂ ਉਹਦੇ 'ਚ ਸੇਵਾ ਕਰਦੀ ਸੀ। ਸਾਨੂੰ ਸਾਰਾ ਕੁਝ ਪਤਾ ਸੀ ਵੀ ਗੁਰੂ ਦੇ ਖਿਲਾਫ ਕਿੰਨਾ ਜ਼ਿਆਦਾ ਜਿਹੜੀਆਂ ਸਾਜ਼ਿਸ਼ਾਂ ਅੰਦਰ ਚੱਲ ਰਹੀਆਂ, ਗੁਰੂ ਦੇ ਅੰਦਰ ਮਤਲਬ ਗੋਲੀਆਂ ਤੱਕ ਵੀ ਚੱਲਦੀਆਂ ਰਹੀਆਂ।
ਅੱਛਾ।
ਇਹ ਨਹੀਂ ਹੈ ਗੁਰੂ ਜੀ ਤੇ ਬਾਹਰ ਵੀ ਅਟੈਕ ਹੁੰਦੇ ਸੀ, ਅੰਦਰ ਵੀ ਅਟੈਕ ਹੁੰਦੇ ਸੀ। ਗੁਰੂ ਜੀ ਦੇ ਪਾਣੀ ਦੇ ਵਿੱਚ ਜ਼ਹਿਰ ਮਿਲਾਇਆ ਗਿਆ, ਉਹ ਪਾਣੀ ਦੀ ਬੋਟਲ ਆਪਦੇ ਕੋਲ ਲੈ ਕੇ ਆਉਂਦੇ ਸੀ। ਸਾਨੂੰ ਬਹੁਤ ਸਾਰੀਆਂ ਗੱਲਾਂ ਪਤਾ ਸੀ। ਬਾਕੀ ਸਤਸੰਗਾਂ ਦੇ ਵਿੱਚ ਜਾਂ ਮਜਲਿਸਾਂ ਦੇ ਵਿੱਚ ਜਾਂ ਸਾਨੂੰ ਸੇਵਾਦਾਰਾਂ ਦੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਉਹ ਇਸ਼ਾਰੇ ਵੀ ਕਰਦੇ ਸੀ। ਫਿਰ ਸਭ ਤੋਂ ਵੱਡਾ ਉਹਨਾਂ ਨੇ ਐਮ ਜੀ ਵਨ ਫਿਲਮ ਦੇ ਵਿੱਚ ਤਾਂ ਕਲੀਅਰ ਹੀ ਕਰਤਾ ਵੀ ਇਹ ਸਾਡੀ ਜਿਹੜੀ ਜ਼ਿੰਦਗੀ ਦੀ ਹੈ ਸੌ ਪਰਸੈਂਟ ਰੀਅਲ ਸਟੋਰੀ, ਤੇ ਉਹਦੇ ਵਿੱਚ ਉਹ ਬਾਰ-ਬਾਰ ਉਹਨਾਂ ਤੇ ਹਮਲੇ ਹੀ ਹੋ ਰਹੇ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਹੀ ਕੀਤੀ ਜਾ ਰਹੀ ਹੈ, ਅੰਦਰੋਂ ਹੀ ਹਮਲੇ ਹੋ ਰਹੇ ਆ, ਇਹ ਵੀ ਦਿਖਾਏ ਗਏ ਆ। ਜਿਹੜੀ ਅੰਦਰ ਕੁੜੀ ਉਹਨਾਂ ਨਾਲ ਮਿਲੀ ਹੋਈ ਆ, ਉਹ ਇੰਟਰਨੈਸ਼ਨਲ ਡਰੱਗ ਮਾਫੀਆ ਨਾਲ ਵੀ ਮਿਲੀ ਹੋਈ ਹੈ ਤੇ ਕਿਸੇ ਲੀਡਰ ਨਾਲ ਵੀ ਮਿਲੀ ਹੋਈ ਹੈ, ਉਹ ਲੀਡਰ ਵੀ ਉਹਨਾਂ ਨੂੰ ਮਰਵਾਉਣਾ ਚਾਹੁੰਦੇ ਆ।
ਤਾਂ ਇਹ ਸਾਰੀਆਂ ਚੀਜ਼ਾਂ ਜਦੋਂ ਸਤਾਰਾਂ ਤੋਂ ਬਾਅਦ ਫਿਰ ਅਸੀਂ ਰਿਸਰਚ ਕੀਤੀ, ਮੈਂ ਤਾਂ ਫਿਰ ਜਦੋਂ ਦੋ ਹਜ਼ਾਰ ਵੀਹ ਦਾ ਲੋਕਡਾਊਨ ਹੋ ਗਿਆ ਨਾ ਜੀ, ਦੋ ਹਜ਼ਾਰ ਵੀਹ ਤੱਕ ਤਾਂ ਮੈਂ ਸੇਵਾ ਕੀਤੀ ਹੈ, ਫਰਵਰੀ ਦੋ ਹਜ਼ਾਰ ਵੀਹ ਤੱਕ ਮਤਲਬ ਮੈਂ ਡੇਰੇ ਜਾਂਦੀ ਰਹੀ ਹਾਂ।
ਹੂੰ
ਉਦੋਂ ਤਾਂ ਮਤਲਬ ਕਿ ਇਹ ਉਸ ਟਾਈਮ ਪਹਿਲਾਂ ਅੰਦਰ ਸੀ, ਜਦੋਂ ਬਾਹਰ ਆ ਕੇ ਡੇਰੇ ਦੇ ਵਿੱਚ ਹੀ ਸੀ। ਦੋ ਹਜ਼ਾਰ ਵੀਹ ਤੱਕ ਮੈਂ ਇਹਨਾਂ ਨੂੰ ਆਪਦੀਆਂ ਅੱਖਾਂ ਨਾਲ ਦੇਖਿਆ। ਪਰ ਉਸ ਤੋਂ ਬਾਅਦ ਜਦੋਂ ਅਸੀਂ ਫਿਰ ਜਾਣਾ ਛੱਡਤੇ, ਕਿਉਂਕਿ ਅਸੀਂ ਫੇਥ ਵਰਸਸ ਵਰਡਿਕਟ ਜਿਹੜਾ ਸਾਡਾ ਪੇਜ ਅਸੀਂ ਲਾਈਵ ਬੋਲਣਾ ਸ਼ੁਰੂ ਕਰਤਾ ਸਾਡੀ ਡੇਰੇ ਦੀ ਮੈਨੇਜਮੈਂਟ ਕਮੇਟੀ ਦੇ ਖਿਲਾਫ, ਵੀ ਇਹਦੀਆਂ ਨਾਲ ਸਾਰੀਆਂ ਜਿਹੜੀਆਂ ਸੱਚਾਈਆਂ ਜੋ ਅਸੀਂ ਰਿਸਰਚ ਕੀਤਾ ਵੀ ਕਿਵੇਂ ਕਿਵੇਂ ਗੁਰੂ ਜੀ ਤੇ ਇਹਨਾਂ ਨੇ ਝੂਠੇ ਦੋਸ਼ ਲਾ ਕੇ ਕਿਵੇਂ ਗੁਰੂ ਦਾ ਕੇਸ ਨਹੀਂ ਲੜਿਆ ਗਿਆ, ਕਿਵੇਂ ਇਹਨਾਂ ਨੇ ਗੁਰੂ ਜੀ ਨੂੰ ਜੇਲ੍ਹ ਭੇਜਿਆ, ਅਸੀਂ ਉਹ ਸਾਰੀਆਂ ਸੱਚਾਈਆਂ ਜੋ ਦੱਸਣੀਆਂ ਸ਼ੁਰੂ ਕਰਤੀਆਂ। ਫਿਰ ਅਸੀਂ ਡੇਰੇ ਤਾਂ ਜਾ ਨਹੀਂ ਸਕਦੇ ਸੀ ਨਾ ਜੀ, ਇਸੇ ਕਰਕੇ ਅਸੀਂ ਡੇਰੇ ਜਾਣਾ ਬੰਦ ਕਰਤਾ। ਪਰ ਜਿਹੜੇ ਲੋਕ ਸਰਸਾ ਰਹਿੰਦੇ ਆ ਜੀ, ਜਿਵੇਂ ਡਾਕਟਰ ਮੋਹਿਤ ਗੁਪਤਾ ਹੀ ਸਰਸਾ ਰਹਿੰਦੇ ਆ, ਉਹ ਵੀ ਤਾਂ ਪੇਜ ਤੇ ਸਾਡੇ ਨਾਲ ਹੈਗੇ ਆ ਜੀ, ਉਹ ਦੱਸਦੇ ਹੁੰਦੇ ਆ ਉਹ ਇਹ ਡੇਰੇ ਦੇ ਵਿੱਚ ਹੀ ਹੈ ਜੀ ਇਹ ਸਾਰੇ।
ਹੂੰ ਹੂੰ
ਹੁਣ ਵੀ ਤੁਹਾਨੂੰ ਦੱਸਤਾ ਜੀ, ਅਠਾਈ ਜੁਲਾਈ ਦੇ ਸਤਸੰਗ 'ਚ ਵੀ ਹਨੀਪ੍ਰੀਤ ਬੈਠੀ ਹੈ ਜੀ।
ਹੂੰ ਇਹ ਤੇ ਖੈਰ ਤੁਸੀਂ ਮਤਲਬ ਬਹੁਤ ਵੱਡੇ ਖੁਲਾਸੇ ਜਿਹੜੇ ਆ ਉਹ ਕਰ ਦਿੱਤੇ ਆ। ਤੇ ਇੱਕ ਮੇਰਾ ਆਖਰੀ ਸਵਾਲ ਆ, ਤੁਸੀਂ ਇੱਕ ਗੱਲ ਹੋਰ ਕਹਿ ਰਹੇ ਹੋ ਵੀ ਜਿਹੜੇ ਬਾਬਾ ਜੀ ਆ ਉਹ ਉਹਨਾਂ ਨੂੰ ਕਿਤੇ ਰੂਪੋਸ਼ ਕਰ ਦਿੱਤਾ ਗਿਆ ਤੇ ਇਹ ਬਹਿਰੂਪੀਏ ਜਿਹੜੇ ਨੇ ਉਹਨਾਂ ਦੀ ਥਾਂ ਦੇ ਉੱਤੇ ਪਰੋਲ ਤੇ ਬਾਹਰ ਆ ਜਾਂਦੇ ਆ।
ਹਾਂ, ਇਹ ਵੀ ਜੀ ਬਿਲਕੁਲ ਸੱਚ ਹੈ। ਅਸੀਂ ਦੋ ਵਾਰ ਇਸ ਚੀਜ਼ ਨੂੰ ਲੈ ਕੇ ਹਾਈ ਕੋਰਟ ਚਲੇ ਗਏ ਹਾਂ। ਪਹਿਲਾਂ ਹਾਈ ਕੋਰਟ ਨੇ ਸਾਡੀ ਫਾਈਲ ਚਲਾ ਕੇ ਮਾਰੀ, ਸਾਨੂੰ ਇਹ ਕਹਿਤਾ ਵੀ ਜੇ ਤੁਸੀਂ ਇਸ ਤਰ੍ਹਾਂ ਦੇ ਕੇਸ ਲੈ ਕੇ ਆਓਗੇ ਅਸੀਂ ਜੁਰਮਾਨਾ ਲਾਵਾਂਗੇ।
ਹੂੰ
ਫਿਰ ਸਾਨੂੰ ਇਹ ਕਹਿਤਾ ਕਿ ਦੂਜੀ ਵਾਰ ਜਦੋਂ ਹੁਣ ਅਸੀਂ ਦੁਬਾਰਾ ਫੇਰ ਗਏ ਸੀ, ਸਾਡੀ ਤੁਸੀਂ ਐਂ ਦੇਖੋ ਛੇਤੀ ਕੀਤੀ ਤਾਂ ਰਜਿਸਟਰਡ ਹੀ ਨਹੀਂ ਹੁੰਦਾ ਕੇਸ ਸਾਡਾ, ਇਹ ਵਾਲਾ ਛੇ ਛੇ ਮਹੀਨੇ ਪਿਆ ਰਹਿੰਦਾ ਜੀ। ਤਾਂ ਜਦੋਂ ਰਜਿਸਟਰ ਹੁੰਦਾ ਪਹਿਲੀ ਤਰੀਕ ਹੀ, ਹੁਣ ਜਿਹੜਾ ਹੁਣ ਦੂਜੀ ਵਾਰ ਜਦੋਂ ਅਸੀਂ ਹਾਈ ਕੋਰਟ ਗਏ, ਸਾਨੂੰ ਇਹ ਕਿਹਾ ਗਿਆ ਵੀ ਤੁਸੀਂ ਲੋਅਰ ਕੋਰਟ ਚਲੇ ਗਏ ਜਾਓ। ਫਿਰ ਅਸੀਂ ਜਿਹੜੀ ਐਸ ਪੀ ਸਾਹਿਬ ਆ ਸਾਡੇ, ਅਸੀਂ ਮਤਲਬ ਕਿ ਹਰਿਆਣਾ ਦੇ ਡੀ ਜੀ ਪੀ ਨੂੰ ਵੀ ਇਹ ਸਾਰਾ ਦਿੱਤਾ ਸੀ ਤੇ ਐਸ ਪੀ ਸਾਹਿਬ ਨੂੰ ਵੀ ਦਿੱਤਾ ਸੀ। ਜਿਹੜੇ ਹਰਿਆਣੇ ਦੀ ਐਸ ਪੀ ਹੈ ਜੀ ਲੇਡੀ, ਉਹਨਾਂ ਨੇ ਵੀ ਬੁਲਾ ਕੇ ਸਾਡੇ ਤੋਂ ਸਾਰੇ ਸਬੂਤ ਲੈ ਲਏ ਜੀ। ਅਸੀਂ ਸਾਰੇ ਸਬੂਤ ਦੇਤੇ ਵੀ ਇੱਕ ਬਹਿਰੂਪੀ ਕਲੀਅਰ ਕੱਟ ਦਿਸਦਾ ਵੀ ਜੀ ਮਾਸਕ ਪਾਇਆ ਹੋਇਆ, ਕਿਸੇ ਦੀ ਹਾਈਟ ਵੱਧ ਆ, ਕਿਸੇ ਦੀ ਛੋਟੀ ਹੈ, ਕਿਸੇ ਕੋਈ ਪਤਲਾ ਕੋਈ ਮੋਟਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਸੁਪਰੀਮ ਕੋਰਟ ਵੀ ਗਏ ਹਾਂ ਇਸ ਕੇਸ ਨੂੰ ਲੈ ਕੇ, ਉੱਥੇ ਵੀ ਸਾਡਾ ਪਹਿਲੀ ਜਿਹੜੀ ਸੁਣਵਾਈ ਚ ਡਿਸਮਿਸ ਹੋ ਗਿਆ। ਅਸੀਂ ਹਜ਼ਾਰ ਪਰਸੈਂਟ ਨਹੀਂ ਵੀਰ ਜੀ, ਅਸੀਂ ਲੱਖ ਪਰਸੈਂਟ ਇਹ ਗੱਲ ਕਹਿੰਦੇ ਹਾਂ ਤੇ ਅਸੀਂ ਸਾਬਤ ਵੀ ਕਰ ਦਿਆਂਗੇ। ਅਸੀਂ ਕਹਿੰਦੇ ਸਾਰੇ ਮੀਡੀਆ ਦੇ ਸਾਹਮਣੇ ਸਾਰੇ ਮੀਡੀਆ ਚੈਨਲ ਆ ਜਾਣ ਤੇ ਸਾਹਮਣੇ ਜਿਹੜਾ ਇਹ ਯੂਪੀ ਦੇ ਵਿੱਚ ਜੋ ਵੀ ramrahim ਲੈ ਕੇ ਆਉਂਦੇ ਉਹ ਆ ਜੇ, ਅਸੀਂ ਇੱਕ ਮਿੰਟ ਦੇ ਵਿੱਚ ਸਾਬਤ ਕਰ ਦਿਆਂਗੇ ਇਹ ਨਕਲੀ ramrahim ਹੈ। ਵੀਰ ਜੀ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਅਸਲੀ ਗੁਰੂ ਜੀ ਨਹੀਂ ਦਿਖਾਏ ਗਏ, ਇੱਥੋਂ ਤੱਕ ਕਿ ਉਹਨਾਂ ਦੀ ਮਾਤਾ ਜੀ ਨੂੰ ਵੀ ਨਹੀਂ ਮਿਲਾਇਆ ਗਿਆ। ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਨਹੀਂ ਪਤਾ ਅਸਲੀ ਗੁਰੂ ਪਿਤਾ ਜੀ ਕਿੱਥੇ ਹੈ। ਇਹ ਉਹਨਾਂ ਦੀ ਪਹਿਲਾਂ ਤਾਂ ਉਹਨਾਂ ਦੀ ਪੰਜ ਸਾਲ ਕੋਈ ਫੋਟੋ, ਕੋਈ ਵੀਡੀਓ, ਕੋਈ ਫੋਨ ਕਾਲ ਤੁਸੀਂ ਦੇਖੀ ਨਹੀਂ ਆਈ ਨਾ। ਜਦੋਂ ਇਹ ਪੈਰਲ ਤੇ ਆਉਣ ਲੱਗੇ ਪਹਿਲੀ ਵਾਰ, ਜਦੋਂ ਪੈਰਲ ਤੇ ਇਹਨਾਂ ਨੇ ਗੁੜਗਾਉਂ ਲਿਆਂਦਾ ਇੱਕੀ ਦਿਨ ਵੀਰ ਜੀ, ਉਦੋਂ ਵੀ ਇਹਨਾਂ ਨੂੰ ਕਿਸੇ ਨੂੰ ਦਿਖਾਇਆ ਨਹੀਂ। ਉਦੋਂ ਸਿਰਫ ਤੇ ਸਿਰਫ ਕਿਉਂਕਿ ਇਹਨਾਂ ਨੇ ਐਕਸਪੈਰੀਮੈਂਟ ਕੀਤਾ, ਜਿਹੜੇ ਸਾਡੇ ਮੇਨ ਮੇਨ ਬੰਦੇ ਸੀ ਪੰਤਾਲੀ ਮੈਂਬਰ ਕਹ ਲਓ ਜਾਂ ਮੇਨ ਮੇਨ ਸੰਤ, ਉਹਨਾਂ ਨੂੰ ਮਿਲਾ ਕੇ ਇਹਨਾਂ ਨੇ ਐਕਸਪੈਰੀਮੈਂਟ ਕਰ ਰਹੇ ਹੋ, ਦੇਖਿਆ ਵੀ ਐਕਸਪੈਰੀਮੈਂਟ ਸਾਡਾ ਪਾਸ ਹੋ ਗਿਆ ਵੀ ਨਹੀਂ ਪਛਾਣ ਆ ਰਹੀ। ਤਾਂ ਉਦੋਂ ਬਾਅਦ ਇਹਨਾਂ ਨੇ ਫਿਰ ਜੂਨ ਦੇ ਵਿੱਚ ਜਦੋਂ ਲੈ ਕੇ ਆਇਆ, ਫਿਰ ਇਹਨਾਂ ਨੇ ਓਪਨ ਕੀਤਾ। ਹੁਣ ਹੋਰ ਗੱਲ ਵੀ ਹੈ, ਜਦੋਂ ਇਹ ਆਇਆ ਜਿਹੜਾ ਬੰਦਾ ਇਹਨੂੰ ਨੇੜਿਓਂ ਦੇਖ ਲੈਂਦਾ ਨਾ ਜੀ ਤੇ ਪਹਿਚਾਣ ਲੈਂਦਾ, ਉਹਨਾਂ ਦੋ ਤਿੰਨ ਬੰਦਿਆਂ ਦੇ ਉਦੋਂ ਬਾਅਦ ਮਰਡਰ ਵੀ ਹੋ ਗਿਆ ਜੀ।
ਹੂੰ
ਇਹ ਬਹੁਤ ਵੱਡਾ ਘੁਟਾਲਾ ਹੋ ਰਿਹਾ ਇਹ ਸਾਡੇ ਦੇਸ਼ ਦੇ ਵਿੱਚ।
ਅੱਛਾ ਜੀ।
ਅਸੀਂ ਕਹਿੰਦੇ ਚਲੋ ਲੋ ਬਹੁਤ ਲੋਕ ਸਾਨੂੰ ਗਾਲਾਂ ਦਿੰਦੇ ਆ ਜਾਂ ਤੁਸੀਂ ਮਤਲਬ ਇਹੋ ਜਿਹੇ ਸੰਤਾਂ ਦੇ ਪਿੱਛੇ ਜਾਂ ਕੁਛ ਵੀ, ਤੁਹਾਡੇ ਸਾਹਮਣੇ ਨਾ ਕੀ ਕੁਛ ਹੋ ਰਿਹਾ। ਅਸੀਂ ਕਹਿੰਦੇ ਚਲੋ ਇੱਕ ਮਿੰਟ, ਅਦਾਲਤ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਅਦਾਲਤ ਨੇ ਉਹਨਾਂ ਨੂੰ ਸਜ਼ਾ ਕਰਤੀ, ਉਹ ਗਏ ਚੁੱਪਚਾਪ, ਉਹਨਾਂ ਨੇ ਕੋਈ ਐ ਨਹੀਂ ਕਿਹਾ ਵੀ ਅਸੀਂ ਜਾਣਾ ਨਹੀਂ। ਫਿਰ ਉਸ ਤੋਂ ਬਾਅਦ ਜੇ ਤੁਸੀਂ ਦੁਨੀਆ ਨੂੰ ਇਹ ਦਿਖਾਉਣੇ ਆ ਵੀ ਅਸੀਂ ਪੈਰੋਲ ਦੇ ਰਹੇ ਹਾਂ, ਫਿਰ ਅਸਲੀ ramrahim ਤਾਂ ਬਾਹਰ ਕੱਢੋ ਨਾ ਜੀ। ਅਸਲੀ ramrahim ਦੀ ਅਸਲ 'ਚ ਜਿਹੜੀ ਸਿੱਖੀਜ਼ਮ ਦੀ ਉਹਨਾਂ ਦੀ ਸੋਚ ਸੀ ਨਾ ਜੀ, ਉਹਨਾਂ ਦੀ ਸੋਚ ਨੂੰ ਖਤਮ ਕੀਤਾ ਗਿਆ, ਉਹਨਾਂ ਦੀ ਸੋਚ ਨੂੰ ਖਤਮ ਕੀਤਾ ਗਿਆ।
ਪਰ ਵੀਰਪਾਲ ਜੀ, ਜੋ ਕੁਝ ਪੰਚਕੂਲੇ ਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਇਆ ਸੀ ਉਹ ਪੂਰੀ ਦੁਨੀਆ ਨੇ ਦੇਖਿਆ ਸੀਗਾ। ਉਹ ਚੁੱਪਚਾਪ ਵਾਲਾ ਤਾਂ ਉਹ ਹੈ ਹੀ ਨਹੀਂ ਸੀ ਗ੍ਰਿਫਤਾਰੀ, ਜਦੋਂ ਸਜ਼ਾ ਹੋਈ ਉਸ ਤੋਂ ਬਾਅਦ।
ਹਾਂਜੀ, ਨਹੀਂ ਉਹਨਾਂ ਨੇ ਉਹਨਾਂ ਨੇ ਮਨਾ ਕੀਤਾ ਸੀ। ਦੇਖੋ ਇਹ ਵੀ ਸਾਡੇ ਜ਼ਿੰਮੇਵਾਰਾਂ ਦੀ ਆਪਦੀ ਮਰਜ਼ੀ ਸੀ, ਉਹਨਾਂ ਦੀ ਤੁਸੀਂ ਵੀਡੀਓ ਪਈ ਹੈ, ਉਹਨਾਂ ਨੇ ਕਿਹਾ ਸੀ ਵੀ ਕੋਈ ਨਾ ਜਾਵੇ, ਅਸੀਂ ਇਕੱਲੇ ਜਾਵਾਂਗੇ। ਪਰ ਜਿਹੜੇ ਸਾਡੇ ਮੋਢੀ ਸੀ, ਜਿਹੜੇ ਹੁਣ ਸਰਕਾਰਾਂ ਨਾਲ ਰਲੇ ਹੋਏ ਸੀ, ਜਿਹੜੇ ਚਾਹੁੰਦੇ ਹੀ ਸੀ ਵੀ ਅਸੀਂ ਗੱਦੀ ਖਾਲੀ ਕਰਾਉਣੀ ਹੈ, ਉਹਨਾਂ ਦਾ ਹੀ ਇਹ ਸਾਰਾ ਸਿਸਟਮ ਸੀ। ਇਹ ਪੰਚਕੂਲੇ ਜਿਹੜਾ ਭੇਜਿਆ ਸਾਡੇ ਜ਼ਿੰਮੇਵਾਰਾਂ ਨੇ ਹੀ ਭੇਜਿਆ, ਗੁਰੂ ਜੀ ਨੇ ਨਹੀਂ ਭੇਜਿਆ ਵੀਰ ਜੀ। ਅਸੀਂ ਵੀ ਤਾਂ ਵਿੱਚ ਹੀ ਸੀ ਉਦੋਂ, ਉਦੋਂ ਤਾਂ ਸਤਾਰਾਂ ਵਾਲੇ ਐਪੀਸੋਡ ਦੇ ਤਾਂ ਵਿੱਚ ਅਸੀਂ ਸੀ ਕਿ ਸਾਨੂੰ ਪਤਾ ਹੀ ਹੈ ਵੀ ਗੁਰੂ ਜੀ ਨੇ ਬਹੁਤ ਸਖਤੀ ਨਾਲ ਮਨਾ ਕੀਤਾ ਸੀ ਵੀ ਨਹੀਂ ਜਾਣਾ ਕਿਸੇ ਨੇ, ਜੇ ਸੰਗਤ ਗਈ ਹੈ ਤਾਂ ਕਹਿੰਦੇ ਸੀ ਵਾਪਸ ਕਰੋ, ਇੱਥੋਂ ਤੱਕ ਵਚਨ ਸੀ ਉਹਨਾਂ ਦੇ। ਪਰ ਇਹ ਸਾਡੇ ਜ਼ਿੰਮੇਵਾਰ ਨਹੀਂ ਮੰਨੇ, ਧੱਕੇ ਨਾਲ ਸੰਗਤ ਲੈ ਕੇ ਗਏ ਜੀ ਉੱਥੇ। ਇਹ ਇਸੇ ਕਰਕੇ ਕੀਤਾ ਗਿਆ ਵੀਰ ਜੀ, ਤਾਂ ਕਿ ਪਤਾ ਕੀ ਹੈ ਜੀ, ਸੰਗਤ ਨੂੰ ਉੱਥੇ ਬੁਲਾ ਕੇ ਅਤਿਆਚਾਰ ਕਰਵਾਤਾ ਵੀ ਤਾਂ ਕਿ ਇਦੋਂ ਬਾਅਦ ਸੰਗਤ ਆ ਕੁਛ ਤੇ ਚਾਰ ਪੰਜ ਹਜ਼ਾਰ ਤੇ ਕੇਸ ਪੈ ਗਿਆ, ਚਾਰ ਪੰਜ ਹਜ਼ਾਰ ਦੀਆਂ ਲੱਤਾਂ ਬਾਹਾਂ ਤੋੜਤੀਆਂ, ਬਿਆਲੀ ਬੰਦੇ ਰਿਕਾਰਡ ਅਨੁਸਾਰ, ਪਰ ਵੀਰ ਜੀ ਸੈਂਕੜੇ ਬੰਦੇ ਮਰੇ ਆ ਉੱਥੇ, ਠੀਕ ਹੈ ਜੀ, ਲਾਪਤਾ ਬਹੁਤ ਹੈ।
ਉਹ ਇੱਕ
ਪਰ ਵੀਰ ਜੀ ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ ਪੂਰੀ ਕਰ ਲੈਣ ਦਿਓ। ਪਰ ਇੰਨੀ ਜ਼ਿਆਦਾ ਸੰਗਤ ਡਰਾਤੀ ਵੀ ਇਦੋਂ ਬਾਅਦ ਸਾਡੇ ਗੁਰੂ ਪਿਤਾ ਜੀ ਦੇ ਹੱਕ ਦੇ ਵਿੱਚ ਸੰਗਤ ਖੜੀ ਨਾ ਹੋਵੇ। ਉਹ ਸਿਰਫ ਇੱਕ ਉਹ ਐਪੀਸੋਡ ਰਲ ਮਿਲ ਕੇ ਇਸੇ ਕਰਕੇ ਹੋਇਆ।
ਪਰ ਜਿਹੜੇ ਦਾਅਵੇ ਪ੍ਰਦੀਪ ਕਲੇਰ ਕਰਦੇ ਆ ਵੀ ਉਹਨਾਂ ਦੇ ਵੱਡੇ ਲੀਡਰਾਂ ਦੇ ਨਾਲ ਬੜੇ ਸਬੰਧ ਸੀਗੇ, ਲੀਡਰ ਮਤਲਬ ਵੋਟਾਂ ਵਾਸਤੇ ਉਹਨਾਂ ਨੂੰ ਮਿਲਦੇ ਸੀਗੇ, ਤਾਂ ਫਿਰ ਉਹ ਆਪਣੇ ਮਤਲਬ ਉਹਨਾਂ ਦੇ ਨਾਲ ਐਡਾ ਵੱਡਾ ਹਾਦਸਾ ਜਿੱਦਾਂ ਤੁਸੀਂ ਦੱਸ ਰਹੇ ਹੋ ਹੋ ਗਿਆ, ਉਹਨਾਂ ਦੀ ਤੇ ਪਹੁੰਚ ਹੀ ਬਹੁਤ ਸੀਗੀ ਫਿਰ ramrahim.
ਹਾਂ ਇਹੀ ਤਾਂ ਨਹੀਂ ਨਹੀਂ ਇਹ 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 ਬਹੁਤ ਸਾਰਾ ਉੱਲ ਹੈ ਜੀ ਲੋਕਾਂ ਨੂੰ, ਜਿਹੜਾ ਉਹ ਕਹਿੰਦਾ ਨਾ ਵੀ ਰਾਮ ਪਿਤਾ ਜੀ ਦਾ ਨਾਮ ਲੈ ਰਿਹਾ ਹਰ ਜਗ੍ਹਾ ਤੇ, ਪਰ ਉਹਨਾਂ ਨੇ ਕਦੇ ਉਹਨਾਂ ਦਾ ਤੁਸੀਂ ਸਤਸੰਗ ਸੁਣ ਲਓ ਜੀ, ਸੰਤ ਸਟੇਜ ਤੇ ਬੈਠ ਕੇ ਝੂਠ ਨਹੀਂ ਬੋਲਦੇ।
ਹੂੰ ਹੂੰ
ਇਹ ਬੰਦੇ ਆਪਣੇ ਆਪ ਨੂੰ ਸੱਚ ਸਾਬਤ ਕਰ ਰਹੇ ਆ, ਸੰਤਾਂ ਨੂੰ ਝੂਠਾ ਸਾਬਤ ਕਰ ਰਹੇ ਆ।
ਹੂੰ
ਸੰਤਾਂ ਨੇ ਸਿਰ ਸਿਰ ਦੀ ਇੱਕ ਨਹੀਂ ਕਿੰਨੀਆਂ ਸਤਸੰਗਾਂ ਪਾਈਆਂ, ਉਹਨਾਂ ਨੇ ਸਿਰ ਸਿਰ ਦੀ ਸ਼ਰਤ ਲਾਈ ਹੋਈ ਹੈ, ਕਹਿੰਦੇ ਅਸੀਂ ਸਿਰ ਕਟਵਾ ਲਾਂਗੇ ਆਪਦਾ, ਕੋਈ ਸਾਬਤ ਕਰਦੇ ਵੀ ਅਸੀਂ ਕਦੇ ਕਿਸੇ ਪਾਰਟੀ ਦਾ ਨਾਮ ਲਿਆ ਹੋਵੇ। ਕਹਿੰਦੇ ਰਾਜਨੀਤੀ 'ਚ ਸਾਡੀ ਕੋਈ ਰੁਚੀ ਹੈ ਨਹੀਂ। ਜਦੋਂ ਵਿੰਗ ਬਣਿਆ ਸਾਡੇ ਸਾਹਮਣੇ ਇਹ ਗੱਲ ਕਹੀ ਆ, ਤਿੰਨ ਵਾਰੀ ਉਹਨਾਂ ਨੇ ਮਨਾ ਕੀਤਾ ਵੀ ਨਾ ਬਣਾਓ, ਨਾ ਬਣਾਓ, ਨਾ ਬਣਾਓ।
ਇਸੇ
ਉਹਨਾਂ ਨੇ ਇੱਥੋਂ ਤੱਕ ਕਿ ਵੀਰ ਜੀ ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਵੀ ਤੁਹਾਡੇ ਕੰਮ ਆ ਜਿਹੜੇ ਉਹ ਪਰਮ ਪਿਤਾ ਹੀ ਕਰਨਗੇ।
ਪ੍ਰਦੀਪ ਕਲੇਰ ਇਹ ਰੱਖਿਆ ਹੋਇਆ ਸੀ। ਹੂੰ ਮੈਂ ਵੀਰਪਾਲ ਕੌਰ ਜੀ ਇਹੀ ਕਹਿ ਰਿਹਾ, ਪ੍ਰਦੀਪ ਕਲੇਰ ਹੋਣੀ ਵੀ ਇਹੀ ਕਹਿ ਰਿਹਾ ਵੀ ਸਾਨੂੰ ਅੱਗੇ ਕੀਤਾ ਹੋਇਆ ਸੀ ਵੀ ਜਾਓ ਤੁਸੀਂ ਸਿਆਸੀ ਲੋਕਾਂ ਦੇ ਨਾਲ ਗੱਲਬਾਤ ਕਰੋ, ਕਿਉਂਕਿ ਰੌਲਾ ਇੱਕ ਫਿਲਮ ਤੋਂ ਸ਼ੁਰੂ ਹੁੰਦਾ, ਫਿਲਮ ਚੱਲਦੀ ਨਹੀਂ ਹੈ। ਹਨੀਪ੍ਰੀਤ ਕਹਿ ਦਿੰਦੇ ਆ ਵੀ ਸਾਨੂੰ ਡੇਢ ਦੋ ਸੌ ਕਰੋੜ ਦਾ ਘਾਟਾ ਹੋ ਗਿਆ ਤੇ ਤੁਸੀਂ ਜਾ ਕੇ ਜਿਹੜਾ ਵਾ ਪੰਜਾਬ 'ਚ ਮੁੱਖ ਮੰਤਰੀ ਸੁਖਬੀਰ ਬਾਦਲ ਹੋਣਾ ਨੂੰ ਮਿਲੋ, ਡਿਪਟੀ ਮੁੱਖ ਮੰਤਰੀ ਸੀਗੇ ਉਸ ਵਕਤ, ਵੀ ਫਿਲਮ ਰਿਲੀਜ਼ ਜਿਹੜੀ ਆ ਉਹ ਕਰਾਓ, ਸਾਨੂੰ ਨੁਕਸਾਨ ਬਹੁਤ ਹੋ ਰਿਹਾ।
ਇੱਕ ਮਿੰਟ ਵੀਰ ਜੀ, ਚਲੋ ਜੇ ਤੁਸੀਂ ਤੁਹਾਡੀ ਗੱਲ ਹੀ ਮੰਨੀਏ ਵੀ ਇੱਕ ਪਾਸੇ ਤਾਂ ਬਾਬਾ ਜੀ ਇਹ ਕਹਿ ਰਹੇ ਆ ਵੀ ਤੁਸੀਂ ਕਹਿੰਦੇ ਆ ਵੀ ramrahim ਜੀ ਇਹ ਕਹਿ ਰਹੇ ਆ ਜਾਂ ਸਾਡੇ ਗੁਰੂ ਪਿਤਾ ਜੀ ਇਹ ਕਹਿ ਰਹੇ ਆ ਵੀ ਫਿਲਮ ਦਾ ਸਾਨੂੰ ਘਾਟਾ ਪੈ ਰਿਹਾ ਸੌ ਦੋ ਸੌ ਕਰੋੜ ਦਾ, ਵੀ ਸਾਨੂੰ ਤੁਸੀਂ ਪੰਜਾਬ 'ਚ ਸਾਡੀ ਫਿਲਮ ਚਲਵਾਓ। ਇਹ ਵੀ ਕਹਿ ਰਿਹਾ ਪ੍ਰਦੀਪ ਕਲੇਰ ਵੀ ਅਸੀਂ ਉਵੇਂ ਪੰਜਾਬ 'ਚ ਵੀ ਪ੍ਰਮੋਸ਼ਨਾਂ ਕਰਨ ਜਾਣਾ ਜਿਵੇਂ ਦੂਜੀ ਜਗ੍ਹਾ ਤੇ ਜਾਣਾ, ਉਹ ਗੱਲ ਵੀ ਬੋਲਿਆ। ਤੇ ਕੀ ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਉਹ ਇੱਕ ਪਾਸੇ ਤਾਂ ਇਹ ਗੱਲ ਕਹਿ ਰਹੇ ਤੇ ਨਾਲ ਦੀ ਨਾਲ ਪੋਸਟਰ ਲਗਵਾ ਕੇ ਉਹ ਬੇਅਦਬੀ ਕਰਵਾ ਦੇਣਗੇ, ਫਿਰ ਉਹਨਾਂ ਨੂੰ ਵੀ ਪਤਾ ਵੀ ਕਿਵੇਂ ਪੰਜਾਬ 'ਚ ਚਲੇ ਜਾਵਾਂਗੇ। ਇਹ ਵੀ ਤਾਂ ਦੇਖੋ ਨਾ ਜੀ, ਇਹਨਾਂ ਦੋਨਾਂ ਗੱਲਾਂ ਦੇ ਵਿੱਚ ਕੋਈ ਸੱਚਾਈ ਹੈ?
ਬੇਅਦ ਪੰਦਰਾਂ ਦੇ ਵਿੱਚ ਹੋਈ ਹੈ, ਜਿਹੜੀ ਫਿਲਮ ਆਈ ਸੀਗੀ ਮੇਰਾ ਖਿਆਲ ਦੋ ਹਜ਼ਾਰ ਬਾਰਾਂ ਚ ਆਈ ਸੀ।
ਨਹੀਂ, ਬਾਰਾਂ 'ਚ ਤਾਂ ਉਹਨਾਂ ਦੀ ਕੋਈ ਫਿਲਮ ਹੀ ਨਹੀਂ ਆਈ ਜੀ। ਬਾਰਾਂ 'ਚ ਤਾਂ ਫਿਲਮਾਂ ਬਣਾਉਣ ਹੀ ਨਹੀਂ ਲੱਗੇ, ਚੌਦਾਂ 'ਚ ਸ਼ੂਟਿੰਗ ਹੀ ਚੌਦਾਂ 'ਚ ਸ਼ੁਰੂ ਹੋਈ ਹੈ। ਬਾਰਾਂ 'ਚ ਉਹਨਾਂ ਦੀ ਕੋਈ ਫਿਲਮ ਨਹੀਂ ਆਈ ਜੀ। ਪਹਿਲੀ ਫਿਲਮ ਵੀ ਉਹਨਾਂ ਦੀ ਪੰਦਰਾਂ 'ਚ ਹੀ ਆਈ ਹੈ, ਜਨਵਰੀ 'ਚ ਆਈ ਹੈ, ਜਨਵਰੀ ਜਾਂ ਸ਼ਾਇਦ ਫਰਵਰੀ ਪੰਦਰਾਂ 'ਚ ਆਈ ਹੈ ਪਹਿਲੀ ਫਿਲਮ।
ਅੱਛਾ, ਉਹ ਜਦੋਂ ਫਿਲਮ ਪੰਦਰਾਂ ਦੇ ਵਿੱਚ ਨਹੀਂ ਚੱਲਦੀ ਤਾਂ ਉਸ ਤੋਂ ਬਾਅਦ ਫਿਰ ਖਫਾ ਹੋ ਜਾਂਦੇ ਆ, ਫਿਰ ਕੁਝ ਇਦਾਂ ਦਾ ਪਲਾਨ ਹੁੰਦਾ?
ਨਹੀਂ ਨਹੀਂ, ਉਹ ਇਹੋ ਜਿਹਾ ਉਹਨਾਂ ਨੇ ਇਹ ਤਾਂ ਦੇਖੋ ਜੀ ਬਣਾਉਣ ਨੂੰ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਓ, ਪਰ ਉਹ ਇੰਨੇ ਸ਼ਾਂਤ ਸੁਭਾਅ ਦੇ ਸੀ, ਕਦੇ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਤੇ ਨਾ ਉਹ ਖਫਾ ਹੋਣ। ਜੀ ਹਾਂ, ਇਹਨਾਂ ਨੂੰ ਕਹਿੰਦੇ ਜ਼ਰੂਰ ਸੀ, ਕਿਉਂ ਸੰਗਤ ਅਰਜ਼ ਕਰਦੀ ਸੀ ਪੰਜਾਬ ਦੀ ਵੀ ਪਿਤਾ ਜੀ ਪੰਜਾਬ 'ਚ ਵੀ ਫਿਲਮ ਚੱਲਣੀ ਚਾਹੀਦੀ ਹੈ, ਤਾਂ ਉਦੋਂ ਉਹ ਜ਼ਰੂਰ ਇਹਨਾਂ ਨੂੰ ਸਾਡੇ ਸਾਹਮਣੇ ਕਹਿ ਦਿੰਦੇ ਸੀ। ਜਿਵੇਂ ਇੱਕ ਵਾਰ ਮੈਂ ਵੀ ਉਹਨਾਂ ਕੋਲੇ ਅਰਜ਼ ਕੀਤੀ ਸੀ, ਮੈਂ ਪਿਤਾ ਜੀ ਪੰਜਾਬ ਦੇ ਵੀ ਸਾਡਾ ਵੀ ਜੀ ਕਰਦੇ ਪੰਜਾਬ 'ਚ ਫਿਲਮ ਚੱਲੇ, ਤਾਂ ਵੀ ਤੁਸੀਂ ਪੰਜਾਬ 'ਚ ਫਿਲਮ ਚਲਵਾ ਦਿਓ। ਤੇ ਪਿਤਾ ਜੀ ਨੇ ਉਦੋਂ ਇਹਨਾਂ ਸਾਡੇ ਸਾਹਮਣੇ ਇਹਨਾਂ ਨੂੰ ਕਿਹਾ ਸੀ, ਕਹਿੰਦੇ ਭਾਈ ਵੀ ਤੁਸੀਂ ਜ਼ਿੰਮੇਵਾਰ ਗੱਲ ਕਰੋ ਵੀ ਮਤਲਬ ਫਿਲਮ ਚਲਵਾਉਣ ਵਾਸਤੇ, ਐਦੋਂ ਵੱਧ ਨਹੀਂ ਉਹ ਹੋਰ ਕਹਿੰਦੇ ਸੀ ਇਹਨਾਂ ਨੂੰ। ਫਿਰ ਜਦੋਂ ਜ਼ਿੰਮੇਵਾਰ ਇਹ ਸੀ, ਫਿਰ ਜ਼ਿੰਮੇਵਾਰਾਂ ਨੂੰ ਵੀਰ ਜੀ ਕਹਿਣਾ ਉਹਨਾਂ ਨੇ ਤਾਂ ਕੰਮ ਤਾਂ ਹੁਣ ਉਹ ਆਪ ਥੋੜ੍ਹੀ ਜਾਂਦੇ ਸੀ।
ਪ੍ਰਦੀਪ ਕਲੇਰ ਹੋਣਾ ਨੂੰ ਕਹੀ ਸੀ ਵੀ ਫਿਲਮ ਚਲਵਾਓ ਪੰਜਾਬ ਦੇ ਵਿੱਚ।
ਨਹੀਂ, ਫਿਰ ਪਰਜੀ ਪ੍ਰਦੀਪ ਕਲੇਰ ਵਾਲੇ ਨਹੀਂ, ਜਿਹੜੇ ਜ਼ਿੰਮੇਵਾਰ ਸਾਡੇ ਜਿਵੇਂ ਹੁਣ ਸਾਡੇ ਸਟੇਟ ਦੇ ਵੀ ਜ਼ਿੰਮੇਵਾਰ ਹੁੰਦੇ ਸੀ, ਜਿਹੜਾ ਸਾਡਾ ਫਿਲਮਾਂ ਦੇ ਇੰਚਾਰਜ ਅਸਲ ਚ ਲਾਏ ਗਏ ਨਾ ਪੰਜਾਬ 'ਚ, ਉਹ ਲਗਾਇਆ ਗਿਆ ਸੀ ਜਗਜੀਤ ਸਿੰਘ ਤੇ ਮੋਹਨ ਲਾਲ, ਦੋਨੇ ਇੰਚਾਰਜ ਸੀ ਪੰਜਾਬ ਦੇ, ਤਾਂ ਜੋ ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ।
ਹੂੰ
ਪ੍ਰਦੀਪ ਕਲੇਰ ਦੀ ਡਿਊਟੀ ਜਾਂ ਹਰਸ਼ ਧੂਰੀ ਦੀ ਡਿਊਟੀ ਮੈਂ ਨਹੀਂ ਦੇਖੀ ਜੀ।
ਹੂੰ
ਪਰ ਜੇ ਜੋ ਸਾਡੀ ਡਿਊਟੀ ਮਤਲਬ ਕਿ ਲੱਗੀ ਹੈ, ਕਿਉਂਕਿ ਉਸ ਟਾਈਮ ਤਾਂ ਅਸੀਂ ਵੀ ਵਿੱਚ ਸੀ ਨਾ ਜੀ, ਮਤਲਬ ਇੱਥੇ ਜਿਹੜੀਆਂ ਮੀਟਿੰਗਾਂ ਹੋਈਆਂ ਸਾਰਾ ਕੁਛ ਉਹ ਮੋਹਨ ਲਾਲ ਜੀ ਜ਼ਿੰਮੇਵਾਰ ਲਾਏ ਗਏ ਸੀ ਫਿਲਮਾਂ ਦੇ ਇੰਚਾਰਜ ਜਾਂ ਜੋ ਵੀ ਕੁਛ ਕਰਨਾ ਸੀ, ਤੇ ਇੱਕ ਜਗਜੀਤ ਸਿੰਘ, ਜਗਜੀਤ ਸਿੰਘ ਤੇ ਰਾਮ ਸਿੰਘ ਚੇਅਰਮੈਨ ਪੰਜਾਬ ਦੇ ਰਾਜਨੀਤਿਕ ਵਿੰਗ ਦੇ ਚੇਅਰਮੈਨ ਹੈ।
ਹੂੰ।
ਇਹੀ ਸਾਰਾ ਕੁਛ ਜਿਹੜਾ ਫੈਸਲਾ ਸੀ ਪੰਜਾਬ ਦਾ ਇਹ ਕਰਦੇ ਸੀ। ਇਹ ਜਗਜੀਤ ਸਿੰਘ ਹੀ ਪੰਜਾਬ ਦੇ ਪੰਤਾਲੀ ਮੈਂਬਰਾਂ ਦਾ ਜ਼ਿੰਮੇਵਾਰ ਹੈ।
ਅੱਛਾ, ਹੁਣ ਤੁਹਾਨੂੰ ਇਹ ਏਦਾਂ ਲੱਗਦਾ ਵੀ ਪ੍ਰਦੀਪ ਕਲੇਰ ਜਿਹੜੇ ਆ ਉਹ ਮਤਲਬ ਉਹਨਾਂ ਦੇ ਪਿੱਛੇ ਕਿਸੇ ਵੱਡੀ ਸਿਆਸੀ ਪਾਰਟੀ ਦਾ ਥਾਪੜਾ, ਇਸੇ ਕਰਕੇ ਉਹ ਜਿਹੜਾ ਵੱਖ-ਵੱਖ ਚੈਨਲਸ ਦੇ ਉੱਤੇ ਜਿਹੜਾ ਇਹ ਬੋਲ ਰਹੇ ਆ?
ਇਹ ਤਾਂ ਹੁਣ ਤੁਹਾਨੂੰ ਵੀ ਦਿਸ ਹੀ ਰਿਹਾ ਹੋਊਗਾ ਵੀਰ ਜੀ, ਬਿਨਾਂ ਕਿਸੇ ਥਾਪੜੇ ਤੋਂ ਬੰਦਾ ਇਸ ਤਰ੍ਹਾਂ ਬੋਲ ਹੀ ਨਹੀਂ ਸਕਦਾ ਜੀ, ਜਿਹਦੇ ਤੇ ਐਡਾ ਵੱਡਾ ਜ਼ੁਲਮ ਲੱਗਾ ਹੋਵੇ, ਜਿਹਦੇ ਤੇ ਐਡਾ ਵੱਡਾ ਦੋਸ਼ ਤਾਂ ਲੱਗਿਆ ਹੀ ਨਾ ਜੀ ਇੱਕ ਵਾਰੀ, ਚਾਹੇ ਕਿਵੇਂ ਹੀ ਆ। ਬਿਨਾਂ ਥਾਪੜੇ ਤੋਂ ਆਪਾਂ ਨਹੀਂ ਮਤਲਬ ਕਰ ਸਕਦੇ। ਪਰ ਸਾਨੂੰ ਜਦੋਂ ਸਾਡਾ ਅਸੀਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ, ਜਦੋਂ ਸਾਡੇ ਗੁਰੂ ਪਿਤਾ ਜੀ ਦੀਆਂ ਸਤਸੰਗਾਂ ਸੁਣ ਲਓ, ਵੀਡੀਓ ਸੁਣ ਲਓ, ਉਹ ਗੁਰੂ ਦੇ ਸਿੱਖ ਸਾਹਿਬਾਨਾਂ ਦੀ ਸਾਨੂੰ ਬਾਣੀ ਦੱਸਦੇ ਸੀ, ਉਹਦੇ ਤੇ ਚੱਲਣ ਅਨੁਸਾਰ ਸਾਨੂੰ ਕਹਿੰਦੇ ਸੀ। ਤਾਂ ਹੁਣ ਤੁਸੀਂ ਜੇ ਦੇਖੋਗੇ ਜਿਹੜੇ ਸਾਡੇ ਯੂਪੀ ਦੇ ਵਿੱਚ ਲਿਆਂਦੇ ਜਾਂਦੇ ਨਕਲੀ ramrahim, ਉਹ ਸਾਰਾ ਹੀ ਹਿੰਦੂ, ਉਹ ਤਾਂ ਕਹਿੰਦੇ ਹਿੰਦੂ ਦੇ ਦੇਵੀ ਦੇਵਤਿਆਂ ਨੂੰ ਮੰਨੋ। ਬਿਲਕੁਲ ਸਾਡੇ ਗੁਰੂ ਪਿਤਾ ਜੀ ਕਹਿੰਦੇ ਸੀ ਵੀ ਤੁਹਾਨੂੰ ਜਿਹੜਾ ਨਾਮ ਸ਼ਬਦ ਦਿੱਤਾ ਇਹਦੀ ਭਗਤੀ ਤਾਂ ਖੁਦ ਜਿਹੜੇ ਬ੍ਰਹਮਾ ਵਿਸ਼ਨੂੰ ਮਹੇਸ਼ ਕਰਦੇ ਆ, ਤਾਂ ਲੋੜ ਹੀ ਨਹੀਂ ਤੁਹਾਨੂੰ ਵੀ ਦੇਵੀ ਦੇਵਤੇ ਤਾਂ ਖੁਦ ਮਨੁੱਖਾ ਜਨਮ ਨੂੰ, ਤਾਂ ਗੁਰੂ ਗ੍ਰੰਥ ਸਾਹਿਬ ਚ ਉਦਾਹਰਨ ਦੇ ਕੇ ਸਾਨੂੰ ਦੱਸਦੇ ਸੀ ਕਿ ਮਨੁੱਖਾ ਜਨਮ ਨੂੰ ਤਰਸ ਰਹੇ ਆ। ਤਾਂ ਫਿਰ ਇਹ ਹੁਣ ਕਹਿੰਦਾ ਵੀ ਤੁਸੀਂ ਪੱਚੀ ਮਹੀਨੇ ਜਿਹੜੇ ਦੇਵੀ ਦੇਵਤੇ ਦੀ ਭਗਤੀ ਕਰੋਗੇ ਤੇ ਕਹਿੰਦਾ ਤੁਹਾਨੂੰ ਉਸੇ ਦੇਵੀ ਦੇਵਤੇ ਦੇ ਦਰਸ਼ਨ ਹੋ ਜਾਣਗੇ। ਜਿਹੜੀ ਆਪਣੀ ਦੀਵਾਲੀ ਹੋਈ ਉੱਥੇ ਵੀ ਇਹਨੇ ਜੋਤਾਂ ਜਗਵਾਤੀਆਂ, ਡੇਰੇ ਦੇ ਅੰਦਰ ਵੀ ਜੋਤਾਂ ਜਗਾਤੀਆਂ, ਜਦੋਂ ਕਿ ਸਾਡੇ ਗੁਰੂ ਜੀ ਕਹਿੰਦੇ ਸੀ ਤੁਹਾਨੂੰ ਨਾਮ ਦੇਤੀ, ਨਾਮ ਦੀ ਜੋਤ ਤੁਹਾਡੇ ਅੰਦਰ ਜਾਗੀ, ਕਿਸੇ ਹੋਰ ਬਾਹਰਲੀ ਜੋਤ ਦੀ ਲੋੜ ਹੀ ਨਹੀਂ। ਉਹਨਾਂ ਨੇ ਜਲ ਪੂਜਾ ਚੋਂ ਕੱਢੀ ਸੰਗਤ ਤੇ ਇਹਨਾਂ ਨੇ ਦੁਬਾਰਾ ਪਤਾ ਇੱਥੋਂ ਤੱਕ ਕਿ ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਇਆ, ਸਾਰੀ ਸੰਗਤ ਰਾਮ ਮੰਦਿਰ ਦੇ ਵਿੱਚ ਜਿਹੜੀ ਸਿੱਖ ਸੰਗਤ ਵੀ ਈਵਨ ਕਿ ਵਰਦੀਆਂ ਪਾ ਕੇ ਚਲੀ ਗਈ। ਤੇ ਪਿੱਛੇ ਜੇ ਆਹ ਸਾਡੇ ਕੋਲ ਹੀ ਬਠਿੰਡੇ ਦੇ ਮਹਿਮਾ ਗੋਨਿਆਣਾ ਗੁਰਦੁਆਰਾ, ਇੱਥੇ ਜਿਹੜਾ ਹਨੂੰਮਾਨ ਜੀ ਦੀ ਜਯੰਤੀ ਦੇ ਉੱਤੇ ਹਨੂੰਮਾਨ ਜੀ ਦਾ ਜਿਹੜਾ ਸੀਗਾ ਜਦੋਂ ਉਹ ਲਗਾਇਆ ਗਿਆ ਲੰਗਰ ਭੰਡਾਰਾ ਲਗਾਇਆ ਗਿਆ, ਉਹ ਸਾਡੀ ਗੋਨਿਆਣਾ ਤੇ ਮਹਿਮਾ ਦੀ ਸੰਗਤ ਨੇ ਲਾਇਆ ਵੀਰ ਜੀ। ਵੀਰ ਜੀ ਮੰਦਿਰਾਂ ਦੇ ਵਿੱਚ ਸੰਗਤ ਤੱਕ ਦਿੱਤੀ ਗਈ ਹੈ।
ਤੇ ਫਿਰ ਇਸ ਵਕਤ ਫਿਰ ਇਹ ਸਾਰੀ ਕਮਾਂਡ ਦੇ ਕੌਣ ਰਿਹਾ ਸੰਗਤ ਨੂੰ? ਇਹ ਸੰਗਤ ਦੇ ਨੂੰ ਇਸ ਵੇਲੇ ਉਹਨਾਂ ਦਾ ਮਤਲਬ ਲੀਡਰ ਕੌਣ ਹੈ? ਇਸ ਵੇਲੇ ਸਾਰਾ ਉਹਨਾਂ ਨੂੰ ਕਮਾਂਡ ਦਿੰਦਾ ਕੌਣ ਹੈ ਡੇਰੇ ਦੇ ਵਿੱਚ?
ਇੱਕ ਤਾਂ ਜੀ ਰਕੇਸ਼ ਦੜਬਾ ਹੀ ਹੈ, ਉਹ ਹੁੰਦਾ ਜਦੋਂ ਹੁਣ ਲੋਕ ਦੱਸਦੇ, ਅਸੀਂ ਤਾਂ ਜਾਂਦੇ ਨਹੀਂ ਯੂਪੀ, ਜਦੋਂ ਯੂਪੀ ਯੂਪੀ ਵਾਲੇ ਜਿਹੜਾ ਜਿਹੜਾ ਯੂਪੀ ਦੇ ਵਿੱਚ ਵੈਸੇ ਸੰਗਤ ਨੂੰ ਤਾਂ ਆਉਣ ਸਾਰ ਮਨਾ ਕਰ ਦਿੰਦਾ ਵੀ ਕਿਸੇ ਨੇ ਯੂਪੀ ਆਉਣਾ ਨਹੀਂ, ਠੀਕ ਹੈ, ਤੁਸੀਂ ਉਹਦੀਆਂ ਵੀਡੀਓ ਦੇਖ ਲਓ ਪਈਆਂ।
ਅੱਛਾ
ਪਰ ਜਿਹੜੇ ਲੋਕ ਜਿਵੇਂ ਹੁਣ ਕੋਈ ਵੱਡਾ ਪੈਸਾ ਕਿਸੇ ਤੋਂ ਲੱਖ ਲੈ ਲਿਆ ਜੀ, ਦੋ ਲੱਖ ਲੈ ਲਿਆ, ਪੰਜ ਲੱਖ, ਉਹਨਾਂ ਨੂੰ ਮਿਲਾਉਂਦੇ, ਪਰ ਮਿਲਾਉਂਦੇ ਉਹ ਵੀ ਦੱਸਦੇ ਵੀ ਸਾਨੂੰ ਦੂਰੋਂ ਹੀ ਮਿਲਾਉਂਦੇ ਆ, ਬਾਹਰਲੇ ਆਉਂਦੇ ਉਹ ਵੀ ਸਾਨੂੰ ਦੱਸਦੇ ਵੀ ਦੂਰੋਂ ਮਿਲਾਇਆ ਜਾਂਦਾ। ਉੱਥੇ ਮਿਲਾਉਣ ਵਾਲਿਆਂ 'ਚ ਇੱਕ ਤਾਂ ਰਕੇਸ਼ ਦੜਬਾ ਹੀ ਹੁੰਦਾ ਜੀ ਯੂਪੀ 'ਚ ਜਦੋਂ ਵੀ ਇਹ ਆਉਂਦਾ, ਹਨੀਪ੍ਰੀਤ ਹੁੰਦੀ ਆ, ਤੇ ਇੱਕ ਬਬਲੂ ਹੁੰਦਾ ਜਿਹੜਾ ਅਭਿਜੀਤ ਭਗਤ ਆ, ਜਿਹੜਾ ਭਗੌੜਾ, ਉਹ ਵੀ ਦੋ ਹਜ਼ਾਰ ਸਤਾਰਾਂ ਤੋਂ, ਉਹਦੇ ਬਾਅਦ ਵਿੱਚ ਸ਼ਾਇਦ ਜ਼ਮਾਨਤ ਹੋ ਗਈ।
ਅੱਛਾ
ਇਹ ਤਿੰਨੇ ਹੁੰਦੇ ਆ, ਇਹ ਤਿੰਨੇ ਮਿਲਵਾਉਂਦੇ ਆ ਸੰਗਤ ਨੂੰ। ਤੇ ਜਿਹੜਾ ਬਬਲੂ ਹੈ ਜੀ ਉਹ ਪਿੱਛੋਂ ਪੂਨੇ ਦਾ ਹੈਗਾ ਜੀ, ਮਹਾਰਾਸ਼ਟਰ ਦਾ, ਤੇ ਉਹਦਾ ਸੰਬੰਧ ਆਰ ਐਸ ਐਸ ਨਾਲ ਹੀ ਹੈ ਜੀ। ਉਹ ਬੰਦਾ ਜਿਹੜਾ ਹੈਗਾ ਮੇਨ ਹੈ ਇਸ ਵੇਲੇ ਡੇਰੇ 'ਚ।
ਜੀ ਜੀ ਵੀਰਪਾਲ ਕੌਰ ਜੀ, ਹੁਣ ਥੋੜੀ ਸਮੇਂ ਦੀ ਘਾਟ ਹੈ, ਤੁਹਾਡੇ ਨਾਲ ਇੱਕ ਹੋਰ ਪੂਰਾ ਡਿਟੇਲ ਇੰਟਰਵਿਊ ਜਿਹੜਾ ਉਹ ਇੱਕ ਵਾਰੀ ਫੇਰ ਮੈਂ ਜ਼ਰੂਰ ਕਰੂੰਗਾ, ਮੈਨੂੰ ਕੋਈ ਸਮਾਂ ਤੁਸੀਂ ਫੇਰ ਦਿਓ, ਪਰ ਅੱਜ ਥੋੜੀ ਸਮੇਂ ਦੀ ਘਾਟ ਹੈਗੀ ਆ ਤੇ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਆ ਤੇ ਉਮੀਦ ਕਰਦੇ ਆ ਵੀ ਤੁਸੀਂ ਸਾਨੂੰ ਦੁਬਾਰਾ ਇੱਕ ਵਾਰ ਜ਼ਰੂਰ ਸਮਾਂ ਦਿਓਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ।
Subscribe to One India channel and never miss an update.